ਕਿਤੇ ਪਾਣੀ ਨਹੀਂ ਹੈਗਾ, ਜਿਵੇਂ ਆਪਣੇ ਪਾਣੀ ਦੂਰ ਹੁੰਦੇ ਜਾਂਦੇ ਨੇ, ਆਪਾਂ ਜੀਰੀਆਂ ਕਣਕਾਂ 'ਚ ਰੁੱਝੇ ਹੋਏ ਆ ਬਾਈ, ਕੋਈ ਨਵੀਂ ਬਾਗਬਾਨੀ ਕਿੰਨੀ ਆਓ, ਠੀਕ ਹੈ ਨਾ।
ਇਹ ਤੇ ਕਿੰਨਾ ਹੋਊਗਾ? ਹੂੰ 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 ਹੂੰ
ਕੋਈ ਕਿਸੇ ਨੇ ਵੀ ਰਾਇ ਲੈਣੀ ਕਰਨੀ ਹੈ, ਮੈਂ ਹਰ ਵਕਤ ਤਿਆਰ ਹਾਂ, ਕਿਉਂਕਿ ਅੱਜ ਤੋਂ ਨਹੀਂ, ਮੇਰਾ ਜਨਮ ਬਾਗਾਂ 'ਚ ਹੋਇਆ ਹੋਇਆ। ਔਰ ਮੇਰੇ ਫਾਦਰ ਸਾਹਿਬ, ਮੈਂ ਬਾਈ ਜੀ ਤੁਹਾਨੂੰ ਮੇਰਾ ਸੱਠ ਪੌਦੇ ਲੱਗੇ ਆ ਸਵਾ ਡੇਢ ਵਿੱਘੇ 'ਚ।
ਕਿੱਲੇ ਚੋਂ ਕਿੱਲੇ ਚੋਂ ਕਿੱਲੇ ਚੋਂ ਕਿੰਨੇ ਦੇ ਹੋ ਜਾਣਗੇ? ਹੂੰ
ਇਹਦੀ ਮੰਨ ਕੇ ਤੀਹ ਕਿੱਲੋ ਦੀ ਔਸਤ ਲਾ ਲਓ ਬਾਈ, ਸੌ ਰੁਪਏ ਕਿੱਲੋ ਨੂੰ ਲਾ ਲਓ ਬਾਈ, ਤਿੰਨ ਹਜ਼ਾਰ ਦੀ ਇੱਕ ਬੇਰੀ ਹੋ ਗਈ, ਸੱਠ ਪੌਦਿਆਂ ਦੇ ਇੱਕ ਲੱਖ ਅੱਸੀ ਹਜ਼ਾਰ ਹੋ ਗਿਆ ਬਾਈ।
ਮੰਨ ਲਓ ਅੱਜ ਇੱਕ ਇਹੋ ਜਿਹੇ ਬੰਦੇ ਕੋਲੇ ਆਇਆ ਜਿਹਦੀ ਆਪਾਂ ਨੂੰ ਦੱਸ ਪਈ ਆ, ਜਿਹਦੇ ਕੋਲ ਬੇਰੀਆਂ ਬੇਰੀਆਂ ਵਰਲਡ ਕਲਾਸ ਬੇਰੀਆਂ, ਇਹੋ ਜਿਹੀਆਂ ਬੇਰੀਆਂ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ, ਇਹੋ ਜਿਹੇ ਬੂਟੇ ਜਿਹੜੇ ਤੁਸੀਂ ਕਦੇ ਨਹੀਂ ਦੇਖੇ, ਇਹੋ ਜਿਹੇ ਫਲ ਜਿਹੜੇ ਤੁਸੀਂ ਕਦੇ ਨਹੀਂ ਖਾਦੇ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾ ਕੇ ਜਾਊਂਗਾ।
ਬਿਸਮਿਲ੍ਲਾ।
ਮੇਰੇ ਨਾਲ ਮੇਰਾ ਦੋਸਤ ਆ ਰਾਜੂ, ਬਹੁਤ ਪਿਆਰਾ ਸੱਜਣਾ, ਬਹੁਤ ਭਰੋਸੇ ਦਾ ਸੱਜਣਾ, ਬਹੁਤ ਕੁਛ ਆ। ਪਰ ਪਹਿਲਾਂ ਸਭ ਤੋਂ ਪਹਿਲਾਂ ਮੈਂ ਬੇਰੀਆਂ ਦਿਖਾਉਣੀਆਂ। ਰਾਜੂ ਬਾਈ ਸਤਿ ਸ਼੍ਰੀ ਅਕਾਲ ਵੀਰੇ, ਆਜੋ ਪਹਿਲਾਂ ਆਪਾਂ ਬੇਰੀਆਂ ਦਿਖਾਈਏ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਕੀ ਦੀ ਨਰਸਰੀ 'ਚ ਬਹੁਤ ਸਾਰੀਆਂ ਚੀਜ਼ਾਂ ਕਾਮਨ ਹੁੰਦੀਆਂ, ਪਰ ਬੇਰੀਆਂ ਤੇਰੇ ਕੋਲੇ ਤੈਨੂੰ ਸਾਰੇ ਪੰਜਾਬ ਤੋਂ ਅਲੱਗ ਕਰਦੀਆਂ ਹਨਾ।
ਹਾਂਜੀ ਹਾਂ, ਹਾਂਜੀ ਹਾਂ
ਬੇਰੀਆਂ ਦੀ ਚਰਚਾ ਬਾਹਲੀ ਅਲੱਗ ਆ। ਕਿੰਨੇ ਤਰ੍ਹਾਂ ਦੀਆਂ ਟੋਟਲ ਕਿੰਨੇ ਤਰ੍ਹਾਂ ਦੀਆਂ ਬੇਰੀਆਂ ਆਪਣੇ ਕੋਲੇ?
ਬਾਈ, ਇਸ ਟਾਈਮ ਮੇਰੇ ਲਵੇ ਸੱਤ ਕਿਸਮ ਦੀ ਬੇਰੀ ਆ।
ਸੱਤ
ਹਾਂਜੀ ਹਾਂ, ਉਹਦੇ ਵਿੱਚ ਹੈ ਆਪਣੀ ਰੈੱਡ ਐਪਲ ਤੇ ਕਸ਼ਮੀਰੀ ਰੈੱਡ ਐਪਲ ਤੇ ਮਿਸ ਇੰਡੀਆ, ਜਿਹਨੂੰ ਭਾਰਤ ਸੁੰਦਰੀ ਦੇ ਨਾਂ ਤੇ ਵੀ ਜਾਣਿਆ ਜਾਂਦਾ।
ਜੀ। ਆਏ ਹਾਏ ਹਾਏ, ਮੈਸ ਇੰਡੀਆ, ਮੈਸ ਇੰਡੀਆ ਕੋਲੇ ਲੈ ਕੇ ਚੱਲ ਸਾਨੂੰ, ਮੈਸ ਇੰਡੀਆ ਦਿਖਾ।
ਬਾਕੀ ਤੁਸੀਂ ਹਾਂਜੀ ਹਾਂ, ਤੇ ਖੱਟਾ ਮਿੱਠਾ, ਨੋਕੀਆ, ਕੇਜੀ, ਸੀਡਲੈਸ, ਆਪਣੇ ਲਈ ਸੱਤ ਵੈਰਾਈਟੀਆਂ ਇਸ ਟਾਈਮ ਪ੍ਰੋਪਰ, ਜਿਹਦਾ ਆਪਾਂ ਰਿਜ਼ਲਟ ਆਪਣੇ ਸਾਰੇ ਮਿੱਤਰਾਂ ਨੂੰ ਦਿਖਾਉਣਾ।
ਹੂੰ ਹਾਂ ਹੂੰ ਹੂੰ ਰਾਜੂ ਤੇਰੀ ਖਾਸੀਅਤ ਇਹ ਆ ਬਈ ਤੁਸੀਂ ਪਹਿਲਾਂ ਰਿਜ਼ਲਟ ਦਿਖਾਉਂਦੇ ਆ ਫਿਰ ਬੂਟਾ ਦਿੰਦੇ।
ਬਾਈ ਜੀ ਜਿੰਨੀ ਵੀ ਆਈਟਮ ਖੜੀ ਆ ਫਰੂਟ ਦੀ, ਸਿਓ ਆ ਗਿਆ, ਆੜੂ ਦੀਆਂ ਛੇ ਸੱਤ ਵੈਰਾਈਟੀਆਂ ਆ ਗਈਆਂ, ਲੋਕਾਟ, ਚੀਕੂ, ਕੋਈ ਵੀ ਵੈਰਾਈਟੀ ਆ, ਸਾਹਮਣੇ ਕਿੰਨੂ ਲੱਗਿਆ ਹੋਇਆ, ਹਰ ਚੀਜ਼ ਦੇ ਮੇਰੇ ਲਈ ਖੁਦ ਮਦਰ ਪਲਾਂਟ ਨੇ।
ਹਾਂ ਹੂੰ ਹੂੰ
ਮੇਰੇ ਤੋਂ ਕਿਸੇ ਨੇ ਵੀ ਪਹਿਲਾਂ ਪੌਦਾ ਲਿਜਾਣਾ, ਮੇਰੇ ਮਦਰ ਪਲਾਂਟ ਚੈੱਕ ਕਰੋ, ਬਾਅਦ ਚੋਂ ਤੋਂ ਦੇਖ ਕੇ ਫਰੂਟ ਫੇਰ ਆਪਣਾ ਪੌਦਾ ਲੈ ਕੇ ਜਾਵੋ।
ਹੂੰ ਹੂੰ ਹੂੰ
ਜੇ ਯਕੀਨ ਆ ਪੌਦਾ ਲੈ ਜਾਓ, ਜੇ ਨਹੀਂ ਯਕੀਨ ਬਾਈ ਬੇਸ਼ੱਕ ਨਾ ਆਵੋ, ਆਪਣਾ ਕੰਮ ਦੇਖ ਕੇ ਪੌਦਾ ਲੈ ਕੇ ਜਾਵੋ।
ਰਾਜੂ ਮੈਸ ਇੰਡੀਆ ਦਿਖਾ, ਕਿਹੜੀ ਹੈ ਮੈਸ ਇੰਡੀਆ?
ਹਾਂਜੀ ਆ ਜਾਓ ਸਰ,
ਚੱਲ ਆਜੋ, ਇਹ ਤੁਹਾਨੂੰ ਮੈਸ ਇੰਡੀਆ ਦਿਖਾਵਾਂ।
ਥੋੜਾ ਜਿਹਾ ਆਉਣਾ ਪਊ ਸਰ ਝੁੱਕ ਕੇ ਹੀ, ਕਿਉਂਕਿ ਤੁਹਾਨੂੰ ਪਤਾ ਵੀ ਬੇਰੀਆਂ ਹੁੰਦੀਆਂ ਨੇ।
ਚਲੋ। ਹਾਂ,
ਬਾਈ ਮਾਰੋ ਨਿਗਾਹ, ਸਾਰੀ ਮਿਸ ਇੰਡੀਆ, ਔਰ ਇਹ ਮਿਸ ਇੰਡੀਆ ਆ ਗਈ ਇੱਧਰ, ਇਹ ਸਾਰੀ ਮਿਸ ਇੰਡੀਆ ਲੱਗੀ ਆ ਇਹ ਬੇਰੀ ਤੇ।
ਕਿਹੜੀ ਹੈ ਮੈਸ ਇੰਡੀਆ? ਆ ਜਾ ਮੈਸ ਇੰਡੀਆ ਕੋਲੇ, ਕਿਸੇ ਕੋਲੇ ਵੱਡੀ ਮੈਸ ਇੰਡੀਆ ਕੋਲੇ ਲੈ ਕੇ ਚੱਲ। ਓਏ ਆਹ ਦੇਖੋ ਪ੍ਰੀਤ, ਓਏ ਪੱਤੇ ਜਿੰਨੇ ਪੱਤੇ ਓਏ ਓਨੇ ਬੇਰ, ਓਏ ਓ ਹੋ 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 ਹੋ। ਆਹ ਦੇਖ,
ਲੈ ਬਾਈ ਕਰੋ ਚੈੱਕ, ਹਜੇ ਇਹ ਵੀਹ ਦਿਨਾਂ ਨੂੰ ਪੱਕਣਾ,
ਆਹ ਦੇਖੀ ਪ੍ਰੀਤ, ਇੱਥੇ ਆਈ ਓਏ, ਇੱਥੇ ਆਈ, ਇੱਥੇ ਆਈ।
ਇਹ ਵੀਹ ਦਿਨਾਂ ਨੂੰ ਪੱਕਣਾ ਬਾਈ, ਇਹ ਹਜੇ ਪੰਦਰਾਂ ਤੋਂ ਵੀਹ ਦਿਨ ਨੇ ਲੈਣੇ।
ਹਜੇ ਕੱਚਾ ਸਰ, ਮਠਿਆਸ ਨਹੀਂ ਬਣੀ ਪੂਰੀ।
ਨਹੀਂ ਯਾਰ, ਬਹੁਤ ਆ।
ਨਹੀਂ ਨਹੀਂ, ਪਰ ਜੋ ਅਸੀਂ ਖਾਧਾ ਕਰਿਆ ਨਾ, ਤੁਸੀਂ ਹੁਣ ਇਹਨੂੰ ਠੀਕ ਹੈ ਇਹਦਾ ਰੰਗ ਰੂਪ ਦੇਖ ਕੇ ਤੁਸੀਂ ਬੇਸ਼ੱਕ ਕਹਿਣੇ ਹੋ ਵੀ, ਪਰ ਜੋ ਮੈਂ ਖਾਧਾ ਕਰਿਆ ਉੱਥੇ, ਮੇਰਾ ਦੋਸਤ ਆ ਸਾਬੂ ਕਲਕੱਤੇ ਵੈਸਟ ਬੰਗਾਲ 'ਚ, ਜਿਹਦੇ ਮੈਂ ਮਦਰ ਪਲਾਂਟ ਦੇਖ ਕੇ ਸਾਰੀਆਂ ਚੀਜ਼ਾਂ ਮੈंने ਚੈੱਕ ਕਰਵਾਈਆਂ।
ਹੂੰ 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 ਹੂੰ
ਔਰ ਪੁਰਾਣਾ ਮੈਂ ਬਾਗਬਾਨ ਆ ਬਾਈ, ਮੰਨ ਕੇ ਚੱਲੋ ਵੀ ਬਾਗਾਂ ਦੇ ਵਿੱਚ ਹੀ ਮੈਂ ਜੰਮਿਆ ਪਲਿਆ। ਔਰ ਸਨ ਦੋ ਹਜ਼ਾਰ ਤੋਂ ਮੈਂ ਸਹਾਰਨਪੁਰ ਤੋਂ ਮੇਰਾ ਉਸਤਾਦ ਆ ਬਾਜਿਦ ਅਲੀ, ਤੇ ਉਹ ਤੋਂ ਮੈਂ ਕੰਮ ਸਿੱਖ ਕੇ ਪੂਰੀ ਇਹਦੀ ਟ੍ਰੇਨਿੰਗ ਲੈ ਕੇ ਮੈਂ ਗ੍ਰਾਫਟਿੰਗ ਵਗੈਰਾ ਸਾਰੇ ਪੌਦੇ ਆਪ ਕਰਦਾ ਬਾਈ।
ਹੂੰ ਹੂੰ
ਤੇ ਟੋਟਲੀ ਮੇਰੇ ਲਈ ਮਦਰ ਪਲਾਂਟ ਲੱਗੇ ਨੇ। ਔਰ ਇੱਥੇ ਮੇਰੇ ਬਾਗ ਮਸ਼ਹੂਰ ਨੇ, ਗੁਲਾਬੂ ਮੇਰੇ ਫਾਦਰ ਸਾਹਿਬ ਦਾ ਨਾਂ ਹੈ, ਟੀਵੀ ਮਕੈਨਿਕ ਵੀ ਰਹੇ ਆ ਮੇਰੇ ਤੇ ਫਾਦਰ ਸਾਹਿਬ।
ਕਹਿੰਦਾ ਮੈਸ ਇੰਡੀਆ ਦਾ ਬੇਰ ਸਭ ਤੋਂ ਮਹਿੰਗਾ।
ਹਾਂਜੀ ਹਾਂ ਬਾਈ ਜੀ, ਇੱਕ ਸੌ ਵੀਹ ਰੁਪਏ ਕਿੱਲੋ ਅਗਰ ਨਾ ਵਿਕੇ ਉਰੇ ਅੱਡੇ ਦੇ ਉੱਤੇ, ਜੋ ਮਰਜ਼ੀ ਕਰ ਲਿਓ ਬਾਈ, ਰੋਡ ਦੇ ਉੱਤੇ ਹੀ ਰੱਖ ਕੇ ਵੇਚੂਗਾ, ਇੱਕ ਦਾਣਾ ਨਹੀਂ ਮੰਡੀ 'ਚ ਲੈ ਕੇ ਜਾਂਦਾ ਬਾਈ।
ਹੂੰ
ਔਰ
ਮੈਸ ਇੰਡੀਆ ਦਾ ਬੇਰ ਸਭ ਤੋਂ ਮਹਿੰਗਾ, ਮੈਸ ਇੰਡੀਆ ਦਾ ਬੇਰ ਸਭ ਤੋਂ ਜ਼ਿਆਦਾ ਮਿੱਠਾ।
ਚਲੋ ਤੁਸੀਂ, ਮੈਂ ਤਾਂ ਆਪਦੇ ਮੂੰਹੋਂ ਮੀਆਂ ਮਿੱਠੂ ਬਣੂ ਬਾਈ, ਤੁਸੀਂ ਦੱਸੋ ਵੀ ਤੁਹਾਨੂੰ ਕਿੰਨਾ ਇੱਕ ਬੇਰੀ ਦੇ ਉੱਤੇ ਫਲ ਲੱਗ ਰਿਹਾ? ਆ ਇੱਕ ਬੇਰੀ ਆ, ਕਿੰਨਾ ਕੁ ਫਲ ਆ
ਮੈਂ ਇੱਕ ਗੱਲ ਕਹਿ ਸਕਦਾ, ਮੈਨੂੰ ਤੋਲ ਦਾ ਨਹੀਂ ਪਤਾ, ਮੈਨੂੰ ਇੰਨਾ ਪਤਾ ਵੀ ਬੇਰ ਤੋੜੋ ਤੇ ਇਹਦੇ ਪੱਤੇ ਤੋੜੋ, ਗਿਣੋ, ਬੇਰ ਜ਼ਿਆਦਾ ਹੋਣਗੇ, ਪੱਤੇ ਘੱਟ ਹੋਣਗੇ।
ਅੰਦਾਜ਼ਾ ਜਿਹਾ ਦੱਸ ਦਿਓ। ਹੂੰ ਹੂੰ ਅੰਦਾ ਮੈਂ ਬਾਈ ਜੀ ਤੁਹਾਨੂੰ ਮੇਰਾ ਸੱਠ ਪੌਦੇ ਲੱਗੇ ਆ ਸਵਾ ਡੇਢ ਵਿੱਘੇ ਚ, ਇਹਦੀ ਮੰਨ ਕੇ ਤੀਹ ਕਿੱਲੋ ਦੀ ਔਸਤ ਲਾ ਲਓ ਬਾਈ, ਸੌ ਰੁਪਏ ਕਿੱਲੋ ਨੂੰ ਲਾ ਲਓ ਬਾਈ, ਤਿੰਨ ਹਜ਼ਾਰ ਦੀ ਇੱਕ ਬੇਰੀ ਹੋ ਗਈ, ਸੱਠ ਪੌਦਿਆਂ ਦੇ ਇੱਕ ਲੱਖ ਅੱਸੀ ਹਜ਼ਾਰ ਹੋ ਗਿਆ ਬਾਈ।
ਹੂੰ
ਉਹਨੂੰ ਵੀ ਘਟਾ ਦਿਓ ਬਾਈ, ਡੇਢ ਲੱਖ ਦਾ ਹੋ ਗਿਆ ਬਾਈ, ਮੈਨੂੰ ਕੋਈ ਆਮਦਨ ਕੱਢ ਕੇ ਦਿਖਾ ਦੇਵੇ। ਦੂਜੀ ਗੱਲ ਇਹ ਹੈ ਬਾਈ, ਕਿਤੇ ਪਾਣੀ ਨਹੀਂ ਹੈਗਾ, ਜਿਵੇਂ ਆਪਣੇ ਪਾਣੀ ਦੂਰ ਹੁੰਦੇ ਜਾਂਦੇ ਨੇ, ਆਪਾਂ ਜੀਰੀਆਂ ਕਣਕਾਂ 'ਚ ਰੁੱਝੇ ਹੋਏ ਆ ਬਾਈ, ਕੋਈ ਨਵੀਂ ਬਾਗਬਾਨੀ ਕਿੰਨੀ ਆਓ, ਠੀਕ ਹੈ ਨਾ, ਕੋਈ ਕਿਸੇ ਨੇ ਵੀ ਰਾਇ ਲੈਣੀ ਕਰਨੀ ਹੈ, ਮੈਂ ਹਰ ਵਕਤ ਤਿਆਰ ਹਾਂ, ਕਿਉਂਕਿ ਅੱਜ ਤੋਂ ਨਹੀਂ, ਮੇਰਾ ਜਨਮ ਬਾਗਾਂ 'ਚ ਹੋਇਆ ਹੋਇਆ।
ਹੂੰ ਇਹ ਤੇ ਕਿੰਨਾ ਹੋਊਗਾ? ਹੂੰ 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 ਹੂੰ
ਔਰ ਮੇਰੇ ਫਾਦਰ ਸਾਹਿਬ ਬਾਈ, ਉਹ ਐਸਟੀਮੇਟ ਤੁਸੀਂ ਕੱਢੀ ਚੱਲੋ, ਮੈਂ ਇੰਨਾ ਪੜ੍ਹਿਆ ਨਹੀਂ, ਮੈਂ ਤੁਹਾਨੂੰ ਆਪ ਦੇ ਬਾਗ ਦਾ ਐਸਟੀਮੇਟ ਕੱਢ ਕੇ ਦਿਖਾਤਾ ਵੀ ਇੱਕ ਪੌਦੇ ਦੀ ਤਿੰਨ ਹਜ਼ਾਰ ਦੀ ਕੀਮਤ ਲਾ ਲਓ ਇਸ ਟਾਈਮ ਤੀਹ ਕਿੱਲੋ ਦੀ ਔਸਤ, ਠੀਕ ਹੈ ਨਾ।
ਕਿੱਲੇ ਚੋਂ ਕਿੱਲੇ ਚੋਂ ਕਿੱਲੇ ਚੋਂ ਕਿੰਨੇ ਦੇ ਹੋ ਜਾਣਗੇ? ਹੂੰ
ਬਾਕੀ ਲੋਕ ਪੜ੍ਹੇ ਲਿਖੇ ਨੇ, ਖੁਦ ਕੈਲਕੂਲੇਟਰ ਮਾਰ ਲੈਣਾ, ਮੈਂ ਆਪਦੇ ਮੂੰਹੋਂ ਮੀਆਂ ਮਿੱਠੀ ਹੋਈ ਜਾਵਾਂ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਤੇ ਬਾਕੀ ਆਓ ਬਾਈ ਤੁਹਾਨੂੰ ਉੱਧਰੋਂ ਦੂਜੀ ਵੈਰਾਈਟੀ ਦਿਖਾਉਂਦਾ ਮੈਂ।
ਚੱਲ ਆ ਜਾ। ਵੱਡੀ ਹੋ ਗਈ ਬਾਈ ਇਹ ਕੁਆਂਟਲ ਤੇ ਚਲੀ, ਵੱਡੀ ਹੋ ਗਈ ਕੁਆਂਟਲ ਤੇ ਚਲੀ ਜਾਊ।
ਇਹ ਬਾਈ ਹੈਗੀ ਆ ਨੋਕੀਆ ਵੈਰਾਈਟੀ ਬਾਈ ਜੀ। ਕੁਆਂਟਲ ਕੁਆਂਟਲ ਤੇ ਤਾਂ ਆਉਂਦੇ ਸਾਲ ਨੂੰ ਲਿਓ, ਹਾਂ ਕੁਆਂਟਲ ਦੀ ਤੁਸੀਂ ਗੱਡੇ ਕੁਆਂਟਲ ਤਾਂ ਆਉਂਦੇ।
ਹੂੰ
ਇਹ ਨੋਕੀਆ ਵੈਰਾਈਟੀ ਆ ਬਾਈ, ਆਪਣੇ ਉਰੋਂ ਖਤਮ ਹੁੰਦੀ ਜਾਂਦੀ ਸੀ, ਮੈਂ ਕਹਿ ਕੇ ਇਹ ਵੀ ਉੱਥੇ ਖਾ ਕੇ ਬਾਈ ਇਹਨੂੰ ਮੈਂ ਦੁਬਾਰਾ ਤਿਆਰ ਕਰਵਾਇਆ।
ਹਾਂ ਅੱਛਾ।
ਹਾਂ, ਮੈਂ ਆਪਦੀ ਪੁਰਾਣੀ ਵੈਰਾਈਟੀ ਮੈਂ ਕੋਈ ਛੱਡਣੀ ਨਹੀਂ ਸੀਗੀ।
ਹੂੰ ਇਹ ਨੋਕੀਆ।
ਤੇ ਹਾਂਜੀ, ਇਹ ਨੋਕੀਆ, ਇਹ ਵੀ ਬਾਈ ਸੱਠ ਤੋਂ ਸੱਤਰ ਰੁਪਏ ਕਿਲੋ, ਪਰ ਆਪਣੇ ਮੰਡੀ 'ਚ ਆਉਣੋਂ ਹਟ ਗਿਆ ਕਿਉਂਕਿ ਬਾਹਰੋਂ ਹੀ ਆਉਂਦਾ ਜਿਹੜਾ ਆਉਂਦਾ, ਆਪਣੇ ਪੰਜਾਬ 'ਚ ਕਿਤੇ ਕਿਤੇ ਰਹਿ ਗਈ ਨੋਕੀਆ ਬੇਰੀ।
ਹਾਂ ਹੋਰ। ਅੱਛਾ। ਹੂੰ
ਤੇ ਇਹ ਆ ਬਾਈ ਖੱਟਾ ਮਿੱਠਾ।
ਖੱਟਾ ਮਿੱਠਾ ਬੇਰ ਤੀਜੀ ਵੈਰਾਈਟੀ ਦਿਖਾਉਣ ਲੱਗਿਆ ਤੁਸੀਂ, ਸੱਤ ਆ, ਸੱਤ ਪੂਰੀਆਂ ਕਰਨੀਆਂ।
ਹਾਂਜੀ ਹਾਂਜੀ ਹਾਂ, ਤੀਜੀ ਦੋ ਵੈਰਾਈਟੀਆਂ ਦਿਖਾਤੀਆਂ ਜੀ, ਆਹ ਤੀਜੀ ਆ ਗਈ ਜੀ, ਚੱਕੋ।
ਹੂੰ ਹਾਂ
ਇਹ ਹੈਗਾ ਖੱਟਾ ਮਿੱਠਾ ਜੀ, ਯਾਨੀ ਪੱਕਣਾ ਸਾਰਾ ਟੋਟਲੀ ਬਾਈ ਵੀਹ ਦਿਨ ਤੱਕਰ ਦੇ ਕਰੀਬ।
ਹੂੰ ਅੱਛਾ ਜੀ।
ਹਾਂਜੀ ਹਾਂ, ਤੇ ਹਾਂਜੀ ਤੀਜੀ ਤੇ ਇਹ ਆ ਗਈ ਬਾਈ
ਤੇ ਇਹ ਤੋਂ ਆ ਗਈ ਚੌਥੀ ਵੈਰਾਈਟੀ। ਚੱਲ ਹਾਂਜੀ।
ਇਹ ਆ ਗਈ ਆਪਣੀ ਚੌਥੀ ਵੈਰਾਈਟੀ ਬਾਈ, ਕਸ਼ਮੀਰੀ ਰੈੱਡ ਐਪਲ, ਠੀਕ ਹੈ ਨਾ ਜੀ।
ਅੱਛਾ।
ਇਹਦਾ ਬਿਲਕੁਲ ਜਦੋਂ ਕਹਿੰਦਾ ਪੱਕ ਗਿਆ ਪੂਰਾ ਸੇਬ ਇਹਨੂੰ ਔਰ ਮਿਸ ਇੰਡੀਆ ਨੂੰ, ਇਹਨੂੰ ਬਾਈ ਸੇਬ ਦਾ ਇਹਦੇ ਵਿੱਚ ਹਲਕਾ ਖੱਟਾ ਮਿੱਠਾ ਬੜਾ ਸਵਾਦ ਹੈ, ਪਰ ਇਸ ਟਾਈਮ ਬਹੁਤ ਕੱਚਾ ਬਾਈ ਇਹ।
ਹਾਂ। ਹੂੰ। ਆ ਆ ਆ ਆ ਐਂ ਬਣੂਗਾ ਇਹ।
ਬਾਈ ਜੀ ਪੂਰਾ ਸਿਓ ਤੋੜ ਕੇ ਉਧਰ ਮੈਂ ਦਿਖਾਉਣਾ ਤੁਹਾਨੂੰ, ਮੈਂ ਉਧਰ ਰੱਖਿਆ ਥੋੜੇ ਜਿਹੇ।
ਹਾਂ, ਉਹ ਪੂਰਾ ਸਿਓ ਬਣ ਜਾਊਗਾ।
ਹਾਂਜੀ ਹਾਂ, ਹਾਂਜੀ ਹਾਂ ਬਾਈ, ਇਹ ਆ ਗਈ ਰੈੱਡ ਐਪਲ, ਠੀਕ ਹੈ ਨਾ ਜੀ।
ਇਹ ਹੋ ਗਈਆਂ ਚਾਰ ਵੈਰਾਈਟੀਆਂ। ਅੱਛਾ, ਇਹ ਤੋਂ ਗਾਂਹ ਆ ਗਈ ਪ੍ਰੀਤ।
ਇੱਧਰ ਦੀ ਆ ਜਾਓ, ਜਾਲ ਲੱਗਿਆ ਹੋਇਆ ਨਾ ਮੂਰੇ ਜਾਨਵਰਾਂ ਤੋਂ ਆਪਣਾ ਜਾਲ ਲਗਾਇਆ ਟੋਟਲੀ।
ਹਾਂ।
ਇਹ ਨਵੀਂ ਤਕਨੀਕ ਆ ਬਾਈ, ਰਾਖੀ ਰੂਖੀ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਹੈ ਬਾਈ Red apple ਬਾਈ, ਇਹਦੇ ਹਜੇ ਮੈਂ ਰਿਜ਼ਲਟ ਦੇ ਵਿੱਚ ਥੋੜਾ ਜਿਹਾ ਕਨਫਰਮ ਨਹੀਂ ਹੈਗਾ, ਇਸ ਕਰਕੇ ਮੈਂ ਕਸਟਮਰ ਨੂੰ ਕਹਿ ਰਿਹਾ ਵੀ ਇਹ ਬੇਰੀ ਨਾ ਲਾਵੇ ਹਜੇ, ਹਜੇ ਇਹਦਾ ਮੈਂ ਪੂਰਾ ਪ੍ਰੋਪਰ ਉਹ ਕਰ ਲਾਂ, ਕਿਉਂਕਿ ਲੇਟ ਬਹੁਤ ਜਾਂਦੀ ਹੈ ਬਾਈ, ਉਸ ਟਾਈਮ ਬੇਰ ਦੀ ਖਾਦ ਖਤਮ ਹੋ ਜਾਂਦੀ ਹੈ।
ਅੱਛਾ, ਰਾਖੀ। ਹੂੰ ਹੂੰ। ਅੱਛਾ। ਹੂੰ
ਬਾਕੀ ਦੇਖੋ ਹਜੇ ਲੱਗਿਆ ਰਿਜ਼ਲਟ ਇਹਦਾ ਕੀ ਆਉਂਦਾ ਕੀ ਨਹੀਂ ਆਉਂਦਾ, ਉਹ ਆਪਾਂ ਇਹਦੇ ਬਾਰੇ ਬਾਅਦ ਚ ਦੱਸਾਂਗੇ।
ਹੂੰ
ਐਵੇਂ ਆਪਾਂ ਲੋਕਾਂ ਨੂੰ ਗਲਤ ਰਸਤੇ ਪਈ ਉਹ ਆਪਣਾ ਮਕਸਦ ਨਹੀਂ ਹੈਗਾ ਬਾਈ, ਠੀਕ ਹੈ ਨਾ ਜੀ।
ਹੂੰ। ਜੀ।
ਹਾਂਜੀ ਹਾਂ,
ਕਿੰਨੀਆਂ ਹੋ ਗਈਆਂ? ਚਾਰ,
ਚਾਰ ਬਾਈ, ਬਾਕੀ ਆ ਜਾਓ ਇੱਧਰ ਬਾਈ,
ਪੰਜ ਹੋ ਗਈਆਂ। ਚੱਲ।
ਆ ਜਾਓ ਬਾਈ।
ਹੂੰ। ਆ ਜਾਲ ਬਾਰੇ ਵੀ ਦੱਸਦੇ ਆ, ਜਾਲ।
ਬਾਈ ਇਹ ਜਾਲ ਹੈਗਾ ਜਾਨਵਰਾਂ ਤੋਂ, ਤੋਤੇ ਦੇ ਚਮਗਿੱਦੜ ਵਗੈਰਾ ਪੈਂਦੇ ਨੇ, ਤੋਤੇ ਪੈਂਦੇ ਨੇ, ਕਿਉਂਕਿ ਬੰਦੇ ਘੱਟ ਆ ਅਸੀਂ, ਕੰਮ ਵੱਧ ਹੈ।
ਹੂੰ।
ਇਹ ਨਹੀਂ ਨਹੀਂ ਬਾਈ, ਇਹ ਮੰਨ ਕੇ ਚੱਲੋ ਦੋ ਕੁ ਵਿੱਘਿਆਂ ਤੇ ਆਪਣਾ ਤਿੰਨ ਹਜ਼ਾਰ ਪੈਂਤੀ ਸੌ ਦਾ ਪੈਣਾ, ਪਰ ਬੰਦਾ ਵੀ ਦੇਖੋ ਨਾ ਉਧਰੋਂ ਬਾਰਾਂ ਹਜ਼ਾਰ ਦਸ ਹਜ਼ਾਰ ਲੈਂਦਾ ਜਿਹੜਾ ਇੱਕ ਉਹਦੇ ਉੱਤੇ ਆ ਗਿਆ, ਇਹ ਜਾਣੀ ਕੰਮ ਨਿਸ ਹੈ।
ਤੇ ਆ ਜਾਲ ਬਾਈ ਮਹਿੰਗਾ ਵੀ ਨਹੀਂ ਬਾਹਲਾ ਕੋਈ। ਹੂੰ। ਹਾਂ, ਆ
ਤੇ ਬਾਈ ਇਹ ਆ ਗਈ ਵੈਰਾਈਟੀ ਕੇ ਜੀ ਆਪਣੀ,
ਨਜ਼ਾਰਾ ਪੈਂਤੀ। ਹੂੰ। ਆ ਕੇ।
ਇਹ ਸਾਈਜ਼ ਮੋਟਾ, ਇਹਦਾ ਸਭ ਨੂੰ ਪਤਾ ਹੀ ਹੈ ਬਾਈ, ਇਹਦੀ ਹਿੜਕ ਅੰਦਰੋਂ ਫਟ ਜਾਂਦੀ ਹੈ, ਪਰ ਵਧੀਆ ਬੇਰ ਆ ਜਾਣੀ ਉਹ ਹੈ, ਪਰ ਮਾਰਕੀਟ ਦੇ ਅੰਦਰ ਇਹਦਾ ਰੇਟ ਹੈ ਜਿਹੜਾ ਪੰਜਾਹ ਸੱਠ ਰੁਪਏ ਦੇ ਕਿੱਲੋ ਤੋਂ ਉੱਪਰ ਨਹੀਂ ਮਿਲਦਾ।
ਹੂੰ।
ਇਹ ਆਪਾਂ ਬਾਈ ਤੁਹਾਨੂੰ ਉੱਧਰ ਦਿਖਾਈ ਉਹ ਆ, ਹੁਣ ਥੋੜਾ ਤੁਹਾਨੂੰ ਝੁੱਕ ਕੇ ਆਉਣਾ ਪੈਣਾ ਉੱਧਰ ਬਾਈ ਸੀਡਲੈਸ ਤੇ।
ਠੀਕ ਆ। ਹੂੰ। ਸੀਡਲੈਸ ਦਾ ਮਤਲਬ ਉਹਦੇ ਵਿੱਚ ਬੀ ਹੈ ਨਹੀਂ?
ਬਾਈ ਉਹਦੇ ਵਿੱਚ ਨਿੱਕਾ ਜਿਹਾ ਗੁੱਦਾ ਹੈ ਸਿਰਫ, ਉਹਨੂੰ ਕਹਿੰਦੇ ਸੀਡਲੈਸ ਨੇ, ਪਰ ਛੋਟਾ ਜਿਹਾ ਗੁੱਦਾ ਕਿਉਂ ਦੇਖੋ ਕੋਈ ਨਵੀਂ ਵੈਰਾਈਟੀ ਆਉਂਦੀ ਹੈ, ਮੇਰਾ ਕੰਮ ਹੈ ਰਿਜ਼ਲਟ ਕੱਢਣਾ ਬਾਈ, ਠੀਕ ਹੈ ਨਾ।
ਹੂੰ ਹੂੰ ਹੂੰ।
ਹਲਕਾ ਜਿਹਾ ਗੁੱਦਾ ਆਉਂਦਾ ਔਰ ਇਹ ਸਭ ਤੋਂ ਲਾਸਟ 'ਚ ਪੱਕਣੀ ਆ ਬਾਈ।
ਅੱਛਾ।
ਹਾਂਜੀ,
ਓਏ ਆਹ ਦੇਖ ਓਏ, ਆਹ ਬਹੁਤ ਬਾਹਲੀ ਅਲੱਗ ਚੀਜ਼ ਆ ਓਏ ਆਹਾ।
ਸਿਰਫ ਇੱਕ ਇੱਕ ਦੋ ਦੋ ਪੌਦੇ ਇਹਨਾਂ ਦੇ ਲਾਏ ਆ, ਕਿਉਂਕਿ ਸਭ ਤੋਂ ਵੱਧ ਮੈंने ਲਾਇਆ ਮਿਸ ਇੰਡੀਆ ਔਰ ਕਸ਼ਮੀਰੀ ਰੈੱਡ ਐਪਲ ਜੀ ਔਰ ਨੋਕੀਆ
ਹੂੰ। ਆਪਣਾ ਕੈਮਰਾਮੈਨ ਫਸ ਗਿਆ ਉਧਰ, ਕੈਮਰਾਮੈਨ ਦਿਖਾ ਦੇ, ਕੈਮਰਾਮੈਨ ਫਸ ਗਿਆ। ਹਾਂ, ਬੇਰੀਆਂ 'ਚ ਫਸ ਗਿਆ ਜੀ ਕੈਮਰਾਮੈਨ। ਹਾਂ, ਇਹਦੇ ਵਿੱਚ ਵੀ ਹੈ ਨਹੀਂ
ਵੀ ਨਹੀਂ ਹੈਗਾ ਜੀ, ਇਹਦੇ ਅੰਦਰ ਹਲਕਾ ਜਿਹਾ ਗੁੱਦਾ ਆਉਂਦਾ, ਚਾਹੇ ਇਹਨੂੰ ਉੱਕਰੀ ਚੱਬ ਲਿਓ, ਪਰ ਇਹਦਾ ਰਿਜ਼ਲਟ ਹਜੇ ਪੂਰਾ ਪ੍ਰੋਪਰ ਆਇਆ ਨਹੀਂ ਸਰ।
ਤੇ ਮਿੱਠੀ।
ਜਿਹੜਾ ਮੈਂ ਅਵਾਰਡ ਦੇ ਰਿਹਾ ਨੋਕੀਆ, ਆਪਣਾ ਮਿਸ ਇੰਡੀਆ, ਕਸ਼ਮੀਰੀ ਰੈੱਡ ਐਪਲ ਜਾਂ ਇਹ ਖੱਟਾ ਮਿੱਠਾ, ਇਹ ਚਾਰ ਵੈਰਾਈਟੀਆਂ ਜਿਹੜੇ ਮੇਰੇ ਦਿਲ ਦੇ ਨੇੜੇ ਨੇ ਬਾਈ ਆਪਦੇ ਬਾਗ ਦੇ ਵਿੱਚੋਂ, ਠੀਕ ਹੈ ਨਾ।
ਹੂੰ ਹੂੰ ਹੂੰ। ਅੱਛਾ, ਠੀਕ ਆ, ਕਿਉਂਕਿ ਤੁਸੀਂ ਆਪ ਬਾਗ ਲਾਉਂਦੇ ਰਹੇ, ਤੁਹਾਨੂੰ ਆਪ ਨੂੰ ਐਕਸਪੀਰੀਅੰਸ ਹੈ।
ਬਾਕੀ ਤੁਸੀਂ ਉੱਪਰ ਦੀ, ਹਾਂਜੀ ਹਾਂ, ਬਾਗ ਮੇਰਾ ਬਾਈ ਇੱਧਰ ਸਾਰਿਆਂ ਨੂੰ ਪਤਾ ਬਾਈ, ਆਪਣੇ ਬਾਗ ਇੱਧਰ ਮੇਰੇ ਫਾਦਰ ਸਾਹਿਬ ਗੁਲਾਬੂ ਨੌ ਗੁਲਾਮ ਨਬੀ ਕਹਿੰਦੇ, ਟੀ ਮਕੈਨਿਕ ਸੀ ਤੇ ਬਾਗਾਂ ਦਾ ਸੌ ਦੇ ਹਰ ਇੱਕ ਫਰੂਟ ਹੈ ਲੱਗਿਆ ਹੁੰਦਾ ਸੀ ਉਸ ਟਾਈਮ
ਹੂੰ ਜੇ ਜਿਹੜੇ ਆਹ ਬੇਰ ਲੱਗੇ ਆ, ਇਹਨਾਂ ਨੂੰ ਇੱਥੇ ਧਰ ਕੇ ਵੇਚ ਲੈਨੇ ਆਪਾਂ ਨਰਸਰੀ ਸਾਹਮਣੇ।
ਬਾਈ ਜੀ। ਹਾਂ, ਐਤਕੀ ਦੇਖੋ ਬਹੁਤ ਟਾਈਮ ਬਾਅਦ ਅੱਡਾ ਲੱਗਣਾ ਇਹਦਾ, ਪਹਿਲਾਂ ਵਿੱਚ ਦੀ ਬਾਗ ਬੂਗ ਪੱਟੇ ਨਰਸਰੀ ਜ਼ਿਆਦਾ ਉਹ 'ਚ ਪੈ ਗਏ ਸੀ।
ਹੂੰ
ਤੇ ਬਾਈ ਇੱਕ ਨਵੀਂ ਚੀਜ਼ ਤੁਹਾਨੂੰ ਦਿਖਾਉਣ ਲੱਗਿਆ, ਠੀਕ ਹੈ ਨਾ, ਚੈੱਕ ਕਰੋ ਬਾਈ।
ਹੂੰ
ਇਹ ਹੈ ਸਟਾਰ ਫਰੂਟ ਬਾਈ। ਇਹ ਬਾਈ ਜੀ ਸਿਰਫ ਡੇਢ ਸਾਲ ਦਾ ਪੌਦਾ।
ਆਹਾ
ਹਾਂ ਠੀਕ ਹੈ ਨਾ, ਚੈੱਕ ਕਰੋ ਬਾਈ, ਆਪਦੇ ਆਪੇ ਤੋੜ ਕੇ ਖਾ ਕੇ ਦੇਖੋ। ਔਰ ਕਹਿੰਦੇ ਮੈਂ ਆਪਦੇ ਮੂੰਹੋਂ ਮੀਆਂ ਮਿੱਠੂ ਬਣਾਣਾ।
ਹਾਂ
ਉਹ ਚੀਰਿਆ ਵਾ।
ਹਾਂ ਹਾਂਜੀ ਹਾਂ,
ਆਹਾ ਹੈ ਯਾਰ, ਲੱਗੇ ਬੜੇ ਆ ਯਾਰ।
ਓਏ ਤਾਰਾ ਬਣ ਜਾਂਦਾ ਕੱਟ ਕੇ।
ਇਹ ਤੋਂ ਬਾਈ ਜੀ ਤੀਹ ਪੱਚੀ ਤੀਹ ਪੀਸ ਖਾ ਚੁੱਕਿਆ ਮੈਂ ਪਹਿਲਾਂ ਤੋੜ ਕੇ।
ਇਹ ਕੱਟ ਇਹ
ਹਾਂਜੀ
ਇਹਨੂੰ ਇਹ
ਕੱਟ।
ਹਾਂ, ਇਹ ਬਾਈ ਆਪਣਾ ਡੇਢ ਸਾਲ ਦਾ ਪੌਦਾ ਇਸ ਟਾਈਮ, ਬਾਕੀ ਬਾਈ ਅਗਲੇ ਦੀ ਕੇਅਰ ਤੇ ਆ।
ਕਿੰਨੇ ਚਿਰ ਚ ਆ ਜਾਂਦਾ? ਨਾਲੇ ਛਾਵੇਂ ਜੇ ਹੋਇਆ ਪਿਆ।
ਹਾਂਜੀ ਹਾਂ, ਇਹਦੇ ਉੱਤੇ ਧੁੱਪ ਧੱਪ ਬਹੁਤ ਹੋਰ ਜ਼ਿਆਦਾ ਵਾ।
ਇਹ ਉੱਥੇ ਚੀਰਿਆ ਵਾ, ਉਹ ਸਟਾਰ ਹੀ ਲੱਗਦਾ ਉਦੋਂ ਕੱਟਿਆ ਵਾ।
ਹਾਂਜੀ ਹਾਂ, ਉਹ ਜਿਹੜਾ ਮੈਂ ਤੁਹਾਨੂੰ ਖਵਾਇਆ।
ਹੂੰ
ਹਾਂ, ਤੇ ਇਹ ਤਾਂ ਮੇਰੇ ਬੱਚੇ ਨੂੰ ਵੀ ਪਤਾ, ਇਹਦਾ ਫੈਨ ਬਹੁਤ ਹੈ।
ਹੂੰ
ਪੁੱਤ ਸਟਾਰ ਫਰੂਟ ਦਿਖਾ ਕਿੱਥੇ ਆ, ਦੱਸਿਓ ਸਟਾਰ ਫਰੂਟ ਕਿੱਥੇ ਆ, ਲਿਆਓ ਤੋੜ ਕੇ। ਚਲੋ
ਜਾ ਆ ਸੀ ਇਹ ਸਿਰ।
ਇਧਰੋਂ ਪੱਕਾ ਪੁੱਤ, ਇਧਰੋਂ ਪੱਕਾ। ਤੁਹਾਡੇ ਕਰਕੇ ਥੋੜਾ ਜਿਹਾ ਹੋ ਰਿਹਾ ਨਾ, ਨਹੀਂ ਤਾਂ ਡੇਲੀ ਇਹਦੇ ਤੇ ਗੇੜਾ ਠੋਕ ਦਿੰਦਾ ਬਾਈ।
ਹੂੰ ਹੂੰ
ਇਹ ਰੱਖੇ ਹੀ ਇਹਦੇ ਵਾਸਤੇ ਹੋਇਆ ਮੇਰਾ ਫਰੂਟ ਸਪੈਸ਼ਲ।
ਹੂੰ ਤੇ ਸਵਾਦ ਬਹੁਤ ਆ ਯਾਰ, ਮੈਂ ਖਾਦਾ ਸੀ।
ਹਾਂ ਬਾਈ, ਉਹ ਤੋੜ ਕੇ ਖਾਓ ਨਾ ਤੁਸੀਂ, ਉਹ ਚੈੱਕ ਕਰੋ, ਉਹ ਚੈੱਕ ਕਰਾਓ ਬਾਈ ਨੂੰ, ਉਹ ਪਾਲਾ ਤੋੜੋ, ਠੀਕ ਹੈ ਨਾ, ਆਹ ਤੋੜੋ।
ਹੂੰ ਇਹ ਯਾਰ ਮੇਰਾ ਤਾਂ ਨਾ ਦਿਲ ਨਹੀਂ ਕੀਤਾ, ਮੈਂ ਕਿਹਾ ਤੇਰੇ ਬੱਚੇ ਦੇ ਆ ਇਹ, ਮੈਂ ਤੋੜ ਲਾਂ।
ਹਾਂਜੀ ਨਾ ਨਾ ਤੋੜੋ ਬਾਈ, ਕੋਈ ਗੱਲ ਨਹੀਂ, ਰੱਖਣਾ ਥੋੜੀ ਹੈ ਤਾਂ ਵੈਸੇ ਵੀ। ਹਾਂ ਹਾਂ ਤੋੜ ਲਓ, ਕੋਈ ਦਿੱਕਤ ਨਹੀਂ। ਖਾਓ ਇਹਨੂੰ ਸਰ, ਚੈੱਕ ਕਰੋ, ਪਾਣੀ ਦੱਸੋ ਇਹਦੇ ਅੰਦਰ ਕਿੰਨਾ ਕੁ।
ਅਗਲਾ ਕਹਿ ਦਿੰਦਾ ਯਾਰ ਵੀ ਇਹ ਕਿਉਂ ਬੋਲਦੇ ਆ ਇੰਨਾ।
ਇੱਕ ਇਹਦੇ ਵਿੱਚ ਆਉਂਦੀ ਹੈ ਨਾ ਖੱਟੀ ਵੈਰਾਈਟੀ ਬਾਈ, ਔਰ ਇਹ ਮਿੱਠੀ ਹੈ ਰਸੀਲੀ।
ਹਾਂ,
ਬਾਕੀ ਆਪਦੇ ਮੂੰਹੋਂ ਆਪ ਦੱਸੋ ਨਾ ਵੀ ਕੀ ਚੀਜ਼ ਹੈ ਖਾ ਕੇ।
ਅਗਲਾ ਕਹਿੰਦਾ ਯਾਰ ਇਹ ਕਿਉਂ ਬੋਲਦੇ ਆ ਇੰਨਾ, ਇਹੋ ਜਿਹੇ ਖਾਂਦੇ ਆ ਅਸੀਂ ਫਲ ਫੁੱਲ। ਉਹ ਤੇ ਕੱਟਿਆ ਪਿਆ ਯਾਰ, ਉਹ ਖਾਂਦੇ ਆ ਕਿਉਂ ਬੱਚੇ ਦਾ। ਆਜੋ ਕੱਟ ਕੱਟਿਆ।
ਇਹ ਬਾਈ ਆਪਣੇ ਲਵੇ ਕਰਾਉਂਦਾ ਫਲ ਇਹਦਾ ਆਂਦਾ ਗਰਮੀ ਦੇ ਵਿੱਚ, ਸਮਝ ਲਓ ਆਪਣਾ ਹੋਣਾ ਗਾਹਾਂ ਬਰਸਾਤਾਂ 'ਚ ਫਲ ਭਰਿਆ। ਉਹ ਰੈੱਡ ਦੀ ਮੈਂ ਤੁਹਾਨੂੰ ਵੀਡੀਓ ਦੇ ਦੂੰ, ਕਿਉਂਕਿ ਗਾਹਾਂ ਜਾ ਕੇ ਦੇਖੋ ਆਹ ਦਿਨਾਂ 'ਚ ਘਟ ਜਾਂਦਾ, ਉਹਦੇ ਵਿੱਚ ਵੀਡੀਓ ਤੇ ਦੇਖੋ ਕਿਵੇਂ।
ਹੂੰ
ਇਹ ਹੈਗੀ ਆ ਖੱਟੀ ਮਿੱਠੀ ਵੈਰਾਈਟੀ, ਇੱਕ ਇਹਦੇ ਵਿੱਚ ਆਉਂਦੀ ਆ ਖੱਟੀ, ਠੀਕ ਹੈ ਨਾ ਜੀ, ਉਹ ਅਲੱਗ ਵੈਰਾਈਟੀ, ਉਹ ਦੇਸੀ ਵੈਰਾਈਟੀ ਆ, ਔਰ ਇਹਦਾ ਸਾਈਜ਼ ਇੰਨਾ ਇੰਨਾ ਮੋਟਾ।
ਹੂੰ ਹੂੰ
ਇਹਨੂੰ ਨਾਰਮਲ ਤੋੜੀ ਚੱਲੋ ਔਰ ਖਾਈ ਚੱਲੋ ਬਾਈ, ਠੀਕ ਹੈ ਨਾ।
ਅੱਛਾ,
ਬੇਰੀ ਤੁਸੀਂ ਵੀਡੀਓ ਦੇ ਵਿੱਚ ਦੇਖੋ, ਮੈਂ ਤੁਸੀਂ ਨਾਲ ਲਾ ਦਿਓ, ਮੈਂ ਤੁਹਾਨੂੰ ਦਿਖਾ ਦਿਆਂ।
ਇੱਧਰ ਇੱਧਰ ਸਾਡਾ ਫਲ ਪਿਆ, ਮੇਰਾ ਮਾੜਾ ਜਿਹਾ ਫਲ ਖਵਾ ਜਾ ਸਾਨੂੰ।
ਚਲੋ
ਇਹ ਆ ਪਿਆ, ਆਹ ਦੇਖੋ, ਇਹ ਐਂ ਬਣ ਜਾਂਦਾ ਜਿਵੇਂ ਸਮੁੰਦਰ ਦੇ ਵਿੱਚ ਨਹੀਂ ਮੱਛੀਆਂ ਸਟਾਰ ਫਿਸ਼, ਤੇ ਫੇਰ ਵੀਰੇ ਇਹ ਨਾ ਐਂ। ਹੁਣ ਤੁਸੀਂ ਵੇਖੋ ਮੈਂ ਖਾਣਾ। ਪ੍ਰੀਤ ਮੈਂ ਤੁਹਾਡੀ ਗੱਲ ਕਰ ਰਿਹਾ, ਸਵਾਦ ਬਹੁਤ ਆ। ਆ ਜਾ ਬੇਰਾਂ ਬਾਰੇ ਵੀ ਦੱਸ ਦਈਏ।
ਇਹ ਬਾਈ ਹਜੇ ਕੱਚੇ ਨੇ ਸਾਰੇ, ਠੀਕ ਹੈ ਨਾ।
ਆਹ ਆਹ ਕਿਹੜੇ ਕਿਹੜੀ ਦੇ ਆ?
ਇਹ ਤਾਂ ਬਾਈ ਆ ਗਿਆ ਕੇਜੀ ਆਪਣੀ।
ਆਹਾ।
ਹਾਂਜੀ, ਜਿਹਦੀ ਹਿੜਕ ਫਟਦੀ ਆ ਟੋਟਲੀ ਆਪਣੇ ਉਰੇ ਸਭ ਨੂੰ ਪਤਾ ਔਰ ਮੰਡੀ 'ਚ ਮਿਲਦਾ ਰਹਿੰਦਾ। ਇਹ ਹੈਗੀ ਆ ਬਾਈ ਮਿਸ ਇੰਡੀਆ, ਰੰਗ ਇਹਦਾ ਚੈੱਕ ਕਰੋ, ਸਾਈਜ਼ ਹਜੇ ਹੋਰ ਬਣਨਾ।
ਹੂੰ ਹੂੰ ਹੂੰ
ਠੀਕ ਹੈ। ਇਹ ਆਪਣੀ ਹੈਗੀ ਆ ਕਸ਼ਮੀਰੀ ਰੈੱਡ ਐਪਲ ਬਾਈ।
ਹੂੰ
ਠੀਕ ਹੈ। ਤੇ ਇਹ ਆਪਣੀ ਆ ਗਈ ਸੀਡਲੈਸ, ਹਜੇ ਬਹੁਤ ਛੋਟਾ, ਵੈਸੇ ਮੈਂ ਟ੍ਰਾਇਲ ਵਾਸਤੇ।
ਹੂੰ
ਤੇ ਬਾਈ ਇਹ ਰੈੱਡ ਐਪਲ ਹੈ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਹਜੇ ਇਹਦਾ ਆਪਾਂ ਰਿਜ਼ਲਟ ਕਿਵੇਂ ਮਿੱਠਾ ਕਿਸ ਤਰ੍ਹਾਂ ਪੂਰਾ ਪ੍ਰੋਪਰ ਹਜੇ ਨਹੀਂ ਪਤਾ। ਇਹ ਆ ਬਾਈ ਖੱਟਾ ਮਿੱਠਾ, ਇਹਦਾ ਸਾਈਜ਼ ਥੋੜਾ ਜਿਹਾ ਹੋਰ ਵਧਣਾ।
ਹੂੰ ਅੱਛਾ,
ਠੀਕ ਹੈ। ਬਾਕੀ ਸਟਾਰ ਫਰੂਟ ਤੁਸੀਂ ਦੇਖੀ ਆ।
ਇੱਕ ਮਿੰਟ, ਤੁਹਾਨੂੰ ਸ਼ਾਇਦ ਬਾਈ ਦੀਆਂ ਨਾ ਇੱਥੇ ਰੱਖੀਆਂ ਮੱਖੀਆਂ ਕੁਛ ਡੱਬੇ, ਸਾਰੀ ਨਰਸਰੀ 'ਚ ਗੇੜਾ ਦਾ ਦਵਾਈ ਦੇਣਾ, ਉਹ ਮੱਖੀਆਂ ਇੱਥੋਂ ਸਾਰੇ ਬੇਰੀਆਂ ਤੋਂ, ਕਿੰਨੂਆਂ ਤੋਂ, ਸਾਰੇ ਫਲਾਂ ਤੋਂ ਲੈਂਦੀਆਂ ਸ਼ਹਿਦ ਇਕੱਠਾ ਕਰਦੀਆਂ।
ਹਾਂਜੀ ਹਾਂਜੀ ਬਾਈ। ਹੂੰ ਹਾਂਜੀ
ਤੇ ਉਹ ਸ਼ਹਿਦ ਪਹਿਲਾਂ ਵੀ ਮੈਂ ਚੱਖਿਆ, ਉਹ ਸ਼ਹਿਦ ਮੇਰੇ ਹਿਸਾਬ ਨਾਲ ਥੋੜਾ ਹੀ ਹੁੰਦਾ ਹੋਊਗਾ ਤੁਹਾਡੇ ਕੋਲ ਵੇਚਣ ਵਾਸਤੇ, ਹਨਾ?
ਬਾਈ ਜੀ, ਮੈਂ ਦਸ ਬਾਰਾਂ ਕੁ ਡੱਬੇ ਹੀ ਮੇਰੇ ਰੱਖੇ ਆ, ਕਿਉਂਕਿ ਮੇਰੇ ਲਈ ਇੰਨੀ ਕੁ ਖੁਰਾਕ ਮਿਲਦੀ ਆ ਔਰ ਮੇਰਾ ਸ਼ਹਿਦ ਬਾਈ ਪਹਿਲਾਂ ਹੀ ਬੁੱਕ ਰਹਿੰਦਾ।
ਤੇ ਉਹ
ਔਰ ਮੈਂ ਛੇ ਸੌ ਰੁਪਏ ਬਾਈ ਲੀਟਰ ਦਿੰਦਾ।
ਹੂੰ
ਕੋਈ ਬੰਦਾ ਇਹਨੂੰ ਕਹਿ ਦੇਵੇ ਵੀ ਡੁਪਲੀਕੇਟ ਆ ਬਾਈ, ਬਾਰਾਂ ਸੌ ਮੇਰੇ ਤੋਂ ਲੈ ਜਾਓ, ਕਿਤੇ ਵੀ ਚੈੱਕ ਕਰਾ ਲਓ। ਔਰ ਸ਼ਹਿਦ ਬਾਈ ਪਹਿਲਾਂ ਮੈਨੂੰ ਬੁੱਕ ਕਰਨਾ ਪੈਣਾ, ਉਹਨੂੰ ਹੀ ਮਿਲੂ ਜਿਹੜਾ ਮੈਨੂੰ ਪਹਿਲਾਂ ਕਹਿ ਦੂਗਾ ਬਾਈ, ਦੂਜਾ ਕਿਸੇ ਨੂੰ।
ਡੁਪਲੀਕੇਟ ਆ। ਚਲੋ ਹੋਰ ਬੂਟੇ ਦਿਖਾਉਣੇ ਆ ਜਾਓ, ਮੈਂ ਨਾਲ ਸ਼ਹਿਦ ਬਣਾ ਖਾ ਲਾਂ
ਹਾਂਜੀ, ਇਹ ਬਾਈ ਗ੍ਰਾਫਟਿੰਗ ਆਪ ਸੇਬ ਦੀ ਟੋਟਲੀ ਡੋਰਸ।
ਸੇਬ ਦੀ।
ਹਾਂਜੀ ਹਾਂ, ਇੱਧਰ ਇਹ ਤਿਆਰ ਕੀਤੇ ਪਏ ਆ।
ਹੂੰ
ਬਾਕੀ ਆੜੂ ਊੜੂ ਤੁਸੀਂ ਉੱਧਰ ਦਿਖਾਈ ਹੈ ਤੁਹਾਨੂੰ ਮੈਂ। ਤੇ ਆ ਜਾਓ ਇੱਧਰ, ਆਪਾਂ ਪਹਿਲਾਂ ਬਾਈ ਕੇਲਾ ਦਿਖਾਉਣਾ ਤੁਹਾਨੂੰ, ਆਪਣੀ ਪੁਰਾਣੀ ਪੈਂਤੀ ਸਾਲ ਪੁਰਾਣੀ ਵੈਰਾਈਟੀ ਆ।
ਆ ਜਾਓ, ਹੁਣ ਆਪਾਂ ਹੋਰ ਬੂਟੇ ਦਿਖਾਉਣੇ। ਚਲੋ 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 ਚਲੋ। ਇੱਕ ਆਪਾਂ ਬੂਟਾ ਉਹ ਦਿਖਾਉਣਾ ਜਿਹੜਾ ਬਾਹਲਾ ਸਿਰਾ, ਜਿਹੜੇ ਤੁਸੀਂ ਬੂਟੇ ਵੇਚਦੇ ਨਹੀਂ, ਬਸ ਦਿਖਾਉਣਾ ਹੀ ਆ ਉਹ।
ਹਾਂ ਹਾਂ, ਜ਼ਰੂਰ ਜ਼ਰੂਰ।
ਉਹ ਨੈਕਸਟ ਪ੍ਰੀਤ ਨੈਕਸਟ ਲੈਵਲ ਚੀਜ਼ ਆ ਬੂਟਾ ਉਹ, ਉਹਦੇ ਗੁਣ ਹੀ ਦੱਸਣੇ ਆ, ਵੇਚਣਾ ਨਹੀਂਗਾ ਉਹ।
ਹਾਈਟ ਦੇਖੋ ਬਾਈ ਕੇਲੇ ਦੀ ਪਹਿਲਾਂ।
ਅੱਛਾ।
ਸਰਦੀ ਦੇ ਵਿੱਚ ਜਿਹੜਾ ਕੇਲਾ ਹੋਊ ਬਾਈ, ਉਹਦੀ ਪਾਲ ਲਾਣੀ ਪੈਣੀ ਆ ਕਾਰਬੋਰੇਟਰ ਮਸਾਲਾ ਲਗਾ ਕੇ।
ਹੂੰ
ਗਰਮੀ ਦੇ ਵਿੱਚ ਬਾਈ ਆਪਣੇ ਆਪ ਉੱਪਰੋਂ ਪੱਕਣਾ।
ਅੱਛਾ, ਇਹ ਕੇਲਾ।
ਹਾਂ ਹਾਂ ਬਾਈ, ਸਾਈਜ਼ ਇਹਦਾ ਦੂਜੇ ਨਾਲ ਛੋਟਾ ਔਰ ਮਿੱਠਾ ਬਾਈ, ਉਹ ਦੂਜੇ ਕੇਲੇ ਦਾ ਜਦੋਂ ਮਰਜ਼ੀ ਮੁਕਾਬਲਾ ਕਰਵਾ ਸਕਦੇ।
ਹੂੰ ਅੱਛਾ, ਇਹ ਗਰਮੀ ਤੇ ਸਰਦੀ ਦੋਨਾਂ 'ਚ ਫਲ ਆਊਗਾ ਇਹਨੂੰ?
ਹਾਂਜੀ ਹਾਂ ਬਾਈ, ਇਹ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਰਹਿੰਦਾ ਔਰ ਮੇਰੀ ਘੱਟੋ ਘੱਟ ਪੈਂਤੀ ਸਾਲ ਦੀ ਪੁਰਾਣੀ ਵੈਰਾਈਟੀ ਆ। ਔਰ ਮੇਰੇ ਫਾਦਰ ਸਾਹਿਬ ਇਹਨੂੰ ਬਾਹਰ ਪਾਕਿਸਤਾਨ ਕਿੰਨੀ ਗਏ ਸੀ ਉਦੋਂ, ਮੇਰੀਆਂ ਭੂਆ ਭੂਆ ਨੇ ਇਹ ਉਹਨਾਂ ਤੋਂ ਉਧਰ ਮੰਗਵਾਈ ਹੈ।
ਹੂੰ ਹੂੰ
ਪਹਿਲਾਂ ਮੇਰਾ ਉਧਰ ਇਹਦਾ ਪੂਰਾ ਬਾਗ ਲੱਗਾ ਸੀ, ਕਮ ਸੇ ਕਮ ਦੋ ਸੌ ਪੌਦਾ।
ਅੱਛਾ।
ਹਾਂ, ਉਹ ਅਸੀਂ ਕਿਸੇ ਉਹਦੇ ਕਾਰਨ ਕਰਕੇ ਪੱਟਿਆ ਗਿਆ ਸੀ ਸਾਡਾ।
ਹੂੰ
ਤੇ ਹੁਣ ਵੀ ਜਾਣੀ ਮੈਂ ਪੁਰਾਣੇ ਆਪਦੇ ਦਸ ਬਾਰਾਂ ਪੌਦੇ ਨਾ, ਜਗ੍ਹਾ ਘੱਟ ਹੋਣ ਕਰਕੇ ਹਰ ਚੀਜ਼ ਮੈਂ ਲਾਈਓ ਬੈਠਾ ਨਾ, ਨਸਲ ਨਹੀਂ ਬਾਈ ਖਤਮ ਹੋਣ ਦੇਣੀ।
ਪਰ ਨਸਲ ਨਹੀਂ ਖਤਮ ਹੋਣ ਦਿੱਤੀ। ਆ ਯਾਰ ਕੀ ਆ ਯਾਰ?
ਇਹ ਬਾਈ ਨਰੰਗੀ ਹੈ, ਇਹ ਤਾਂ ਆਮ ਪੌਦਾ ਆਪਣਾ ਚਾਈਨਾ ਔਰੇਂਜ ਆ ਨਾ, ਖੱਟੇ ਆ।
ਹੂੰ
ਤੇ ਆਓ ਬਾਈ ਤੁਹਾਨੂੰ ਉਧਰ।
ਇਹਦਾ ਬਣਦਾ ਕੀ ਆ? ਕਿ ਊਂ ਹੀ ਸਜਾਵਟ,
ਕੁਛ ਨਹੀਂ ਬਾਈ, ਇਹ ਸਜਾਵਟ ਹੈ ਬਸ, ਆਪਣੇ ਬੱਚੇ ਬੁੱਚੇ ਖਾ ਲੈਂਦੇ ਆ।
ਊਂ ਹੀ ਚੌੜ ਨਾ ਦੰਦੀ ਦੁੰਦੀ ਵੱਢ ਲੈਂਦੇ ਆ ਇੱਥੇ।
ਹਾਂਜੀ ਹਾਂ, ਇਹ ਬਾਈ ਮੇਰੇ ਲਵੇ ਸਾਰੇ ਆੜੂ ਇਸ ਟਾਈਮ ਪੱਤ ਝਾੜ ਆਰਾਮ ਕਰਨ ਦਾ ਇਹਨਾਂ ਦਾ ਟਾਈਮ ਹੈ।
ਹੂੰ
ਅਲੱਗ-ਅਲੱਗ ਨਸਲਾਂ ਨੇ, ਇਹ ਤਾਂ ਤਿੰਨ ਚਾਰ ਨਵੇਂ ਟ੍ਰਾਇਲ ਤੇ ਨੇ, ਹਜੇ ਇਹਨਾਂ ਦੇ ਪੌਦੇ ਮੈਂ ਸੇਲ ਨਹੀਂ ਕਰਦਾ।
ਹੂੰ
ਬਾਕੀ ਛੇ ਤੋਂ ਸੱਤ ਵੈਰਾਈਟੀ ਮੇਰੇ ਲਵੇ ਜਿਹੜੀ ਆੜੂ ਦੀ ਤਿਆਰ ਰਹਿੰਦੀ ਆ।
ਹੂੰ ਹੂੰ
ਔਰ ਇਹ ਬਾਈ ਲੁਕਾਟ ਹੈ, ਠੀਕ ਹੈ ਨਾ।
ਤੇ ਬਾਈ ਆਪਣਾ ਚੀਕੂ ਕਾਲੀ ਪੱਤੀ ਤੇ ਕਿੰਨੂ ਬਾਈ ਮੈਂ ਤੁਹਾਨੂੰ ਉਧਰ ਲੱਗਿਆ ਹੋਇਆ ਦਿਖਾ ਕੇ ਲਿਆਉਣਾ।
ਹੂੰ
ਇਹ ਆਪਣਾ ਆੜੂ ਆ ਗਏ ਕਈ ਅਲੱਗ-ਅਲੱਗ।
ਹਾਂ, ਕੋਈ ਮਦਰ ਪਲਾਂਟ ਆ ਜਿਹੜਾ ਲਾ।
ਤੇ ਬਾਈ ਆ ਆਪਣੇ ਸੇਬਾਂ ਦੇ ਮਦਰ ਪਲਾਂਟ ਨੇ ਬਾਈ, ਤਿੰਨ ਵੈਰਾਈਟੀਆਂ।
ਹੂੰ
ਬਾਕੀ ਕੁਝ ਹੋਰ ਮੇਰੀਆਂ ਬਹੁਤ ਨਵੀਆਂ ਵੈਰਾਈਟੀਆਂ ਲਾਈਆਂ ਹੋਈਆਂ ਨੇ, ਜਿੰਨਾ ਚਿਰ ਮੈਨੂੰ ਉਹਨਾਂ ਦੇ ਰਿਜ਼ਲਟ ਨਹੀਂ ਮਿਲਦਾ ਬਾਈ ਮੈਂ ਸੇਲ ਨਹੀਂ ਕਰਦਾ।
ਹੂੰ
ਜਦੋਂ ਮੈਨੂੰ ਰਿਜ਼ਲਟ ਮਿਲ ਗਿਆ ਬਾਈ ਮੈਂ ਉਦੋਂ ਸੇਲ ਕਰਾਂਗਾ। ਬਾਈ ਇਹ ਆਪਣਾ ਰੱਖਿਆ ਹੋਇਆ ਸ਼ਹਿਦ,
ਆ ਆ ਆ ਜਿਹੜੇ ਸੇਬ ਆ ਤਿੰਨ ਵੈਰਾਈਟੀਆਂ, ਇਹ ਕਿਹੜੀਆਂ ਕਿਹੜੀਆਂ, ਕੀ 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 ਖਾਸੀਅਤ ਆ?
ਇਹ ਆਪਣਾ ਐਚ ਆਰ ਹਰਮਨ ਨੜਿੰਨਵੇਂ, ਡੋਨ ਸੈੱਟ ਗੋਲਡਨ ਤੇ ਅੰਨਾ।
ਹੂੰ ਹੂੰ
ਇਹ ਆਪਣੇ ਗਰਮ ਏਰੀਏ 'ਚ ਕਾਮਯਾਬ ਆ ਬਾਈ,
ਅੱਛਾ, ਇਹ ਗਰਮ ਏਰੀਏ 'ਚ ਫੁੱਲ ਕਾਮਯਾਬ ਹੈ।
ਫੁੱਲ ਕਾਮਯਾਬ ਹੈ।
ਬੇਰੀ ਵੀ ਤੇ ਆਹ ਵੀ।
ਬੇਰੀ ਵੀ, ਆੜੂ ਵੀ ਬਾਈ ਕਾਫੀ ਵੈਰਾਈਟੀਆਂ ਨੇ। ਜਿਹੜਾ ਦੇਖੋ ਜਦੋਂ ਬੰਦਾ ਇੱਕ ਕੰਮ 'ਚ ਪੈ ਜਾਂਦਾ ਨਾ ਬਾਈ, ਮਿਹਨਤ ਆ ਸਭ ਤੋਂ ਬੜੀ ਗੱਲ।
ਹੂੰ
ਅਗਰ ਮਿਹਨਤ ਨਹੀਂ ਕਰੋਗੇ ਬਾਈ ਕੋਈ ਪੌਦਾ ਨਹੀਂ ਪਲਦਾ ਹੈਗਾ।
ਹੂੰ
ਮਿਹਨਤ ਕਰੋਗੇ ਬਾਈ ਸਭ ਕੁਝ ਰਿਜ਼ਲਟ ਆ ਤੁਹਾਡੇ ਸਾਹਮਣੇ ਆ।
ਹੂੰ
ਬਾਕੀ ਕਦੇ ਵੀ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਬਾਈ, ਚੌਵੀ ਘੰਟੇ ਆਪਣਾ ਫੋਨ ਖੁੱਲ੍ਹਾ ਰਹਿੰਦਾ, ਜਦੋਂ ਮਰਜ਼ੀ ਕਾਲ। ਕਈ ਵਾਰ ਕਸਟਮਰ ਹੁੰਦਾ ਆਪਾਂ ਨਹੀਂ ਚੱਕ ਸਕਦੇ, ਬਾਅਦ ਚ WhatsApp ਤੇ ਮੈਸੇਜ ਕਰ ਦਿਓ ਹੈਲੋ ਲਿਖ ਕੇ, ਤੇ ਆਪਾਂ ਬਾਈ ਫੋਨ ਚੱਕਾਂਗੇ।
ਆ ਉਹ ਉਹ ਬੂਟਾ ਦਿਖਾ।
ਇਹ ਬਾਈ ਮੱਖੀਆਂ ਆਪਣੀਆਂ, ਠੀਕ ਹੈ ਨਾ।
ਹੂੰ
ਸ਼ਹਿਦ ਦੀ ਬਾਈ ਪਹਿਲਾਂ ਬੁਕਿੰਗ ਕਰਨੀ ਪਊ, ਉਦੋਂ ਪਹਿਲਾਂ ਨਹੀਂ ਮਿਲਣਾ ਨਹੀਂ। ਅਗਰ ਪਿਆ ਹੋਏਗਾ ਤਾਂ ਮਿਲੇਗਾ ਨਹੀਂ।
ਉਹ ਉਹ ਦਿਖਾ ਕੇ ਲਿਆਓ ਇੱਕ ਮਦਰ ਪਲਾਂਟ ਤੁਸੀਂ ਕਹਿੰਦੇ ਸੀਗੇ ਉਹਦਾ।
ਆ ਜਾਓ ਆ ਜਾਓ ਬਾਈ, ਇਹ ਕਿੰਨੂ ਦਿਖਾਨਾ ਤੁਹਾਨੂੰ ਮੈਂ।
ਆ ਸਬਜ਼ੀ ਵੀ ਤੁਹਾਡੀ ਲਾਈ ਆ?
ਇਹ ਹਾਂ ਆਪਣੇ ਚਾਚੇ ਤਾਏ ਸਾਰੇ ਖੇਤ ਆ ਗਏ, ਅਸੀਂ ਇਕੱਠੇ ਹੀ ਆ ਟੋਟਲੀ।
ਠੀਕ ਹੈ।
ਹਾਂਜੀ ਹਾਂ, ਇਹਦੇ ਤੋਂ ਬਾਈ ਘੱਟੋ ਘੱਟ ਅਸੀਂ ਸੱਠ ਸੱਤਰ ਦਾਣੇ ਤਾਂ ਖਾ ਚੁੱਕੇ ਆ ਬਾਈ, ਦੇਖ ਲਓ।
ਹਾਂ, ਨਾ ਢਕਿਆ ਪਿਆ।
ਇਹ ਟਕਿਆ ਬਾਈ ਮੱਖੀ ਤੋਂ, ਠੀਕ ਹੈ ਨਾ।
ਹੂੰ ਤੇ ਹਜੇ ਵੀ ਭਰਿਆ ਪਿਆ।
ਹਾਂ ਕਰੋ ਚੈੱਕ, ਥੋੜਾ ਲਓ, ਮਾਲ ਕਰਤੀ ਉਰੇ ਆ ਕੇ ਨਾ ਖਾਦਾ ਤੇ ਬਾਈ ਕਿੱਥੇ ਖਾਦਾ।
ਆਹ ਦੇਖ ਲੈ, ਆਹ ਦੇਖ, ਕਿਉਂ ਇਹਨੂੰ ਖਾ ਕੇ ਵੀ ਦੇਖਦੇ ਆ ਨਾ।
ਹਾਂਜੀ ਹਾਂ ਕਰੋ ਚੈੱਕ ਬਾਈ, ਲਓ
ਇਹ ਇਹਦੇ ਇਹਦੇ ਬੂਟੇ ਮਿਲ ਜਾਂਦੇ ਆ?
ਬਾਈ ਵਾਧੂ ਵਾਧੂ।
ਆਹ ਕਾਹਤੋਂ ਟੰਗਿਆ ਆਹ?
ਇਹ ਬਾਈ ਫਲਾਈਟ ਹੈ ਆਪਣਾ, ਮੱਖੀ ਮੁੱਖੀ ਇਹਦੇ ਤੇ ਨਾ ਕਾਣਾ ਕਰਦੇ ਆਪਣੇ ਅਮਰੂਦ ਮਰਾਦ ਤੇ। ਇਹ ਆਰਗੈਨਿਕ ਜਿਵੇਂ ਆਪਾਂ ਸਬਜ਼ੀ ਸਬਜ਼ੀ ਸੁਬਜ਼ੀ ਕੋਈ ਵੀ ਖਾਂਦੇ ਆ ਉਹਦੇ ਵਾਸਤੇ ਆ ਬਾਈ, ਜਾਣੀ ਸਪਰੇਅ ਸਪਰੂ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ।
ਹੂੰ ਸਪਰੇਅ ਕਰਨ ਦੀ ਲੋੜ ਨਹੀਂ। ਇਹ ਕੀ ਕਰਦਾ ਹੈ?
ਹਾਂਜੀ ਹਾਂ, ਮੈਂ ਆਪਦਾ ਜ਼ਿਆਦਾ ਪੌਦਾ ਬਾਈ ਇਹ ਮੱਖੀ ਮੁੱਖੀ ਜਿਹੜੇ ਆ ਗਏ ਨਾ ਕਿੰਨੂ ਦੇ ਉੱਤੇ ਡੰਗ ਕਰ ਦਿੰਦੀ ਆ, ਤੇ ਆਪਣਾ ਅਮਰੂਦ ਤੇ ਬਹੁਤ ਜ਼ਿਆਦਾ, ਉੱਪਰੋਂ ਅਮਰੂਦ ਤੁਹਾਨੂੰ ਮਿਲੂਗਾ ਸਾਫ਼ ਔਰ ਵਿੱਚੋਂ ਹੋਊਗਾ ਬਾਈ ਕਾਣਾ, ਤੇ ਉਹ ਸਾਰਾ ਕੰਮ ਇਹੀ ਹੈ।
ਹੂੰ ਅਮਰੂਦ ਤੇ ਕਰਦੀ ਹੈ। ਹਾਂ ਹਾਂ ਹੂੰ ਹੂੰ
ਲਾਓ ਕਿਤੋਂ ਵੀ ਆਪਣੇ ਦਵਾਈਆਂ ਵਾਲੀ ਦੁਕਾਨ ਤੋਂ ਲੈ ਲਓ, ਹਰ ਜਗ੍ਹਾ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੋਂ ਮਿਲ ਜਾਂਦਾ, ਕੋਈ ਉਰੇ ਸਪੈਸ਼ਲ ਆਉਣ ਦੀ ਲੋੜ ਨਹੀਂ ਪੈਣੀ।
ਹੂੰ ਰਾਜੂ, ਉਹ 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 ਬੂਟਾ ਦਿਖਾ ਦਈਏ ਆਪਾਂ ਜਿਹੜਾ ਆਪਾਂ ਵੇਚਦੇ ਨੇ।
ਹਾਂ ਆ ਜਾਓ ਬਾਈ, ਪਾ ਦੇਣਾ ਤੋਂ ਮੋਰ ਘੱਟੋ ਘੱਟ ਵੀ ਤੀਹ ਤੋਂ ਪੈਂਤੀ ਸਾਲ ਪੁਰਾਣਾ ਇਹ ਆਪਣਾ ਪੌਦਾ।
ਹਾਂ ਹੂੰ ਹੂੰ ਖਾਨਦਾਨੀ ਪੌਦਾ।
ਹਾਂਜੀ ਹਾਂ, ਖਾਨਦਾਨੀ ਪੌਦਾ, ਜਿਵੇਂ ਕੇਲਾ ਦਿਖਾਇਆ, ਇਹ ਅਨਾਰ ਵਗੈਰਾ, ਇਹ ਆਪਣੇ ਪੁਰਾਣੇ ਖਾਨਦਾਨੀ ਪੌਦੇ ਚੱਲਦੇ ਆਉਂਦੇ ਆ।
ਹੂੰ ਹਾਂ,
ਉਰੋਂ ਦੀ ਲੰਘ ਜਾਓਗੇ ਜੀ, ਥੋੜਾ ਗਿੱਲਾ ਜਿਹਾ। ਹਾਂਜੀ
ਸੰਤਰਾ ਤੇਰਾ ਫੁੱਲ ਮਿੱਠਾ ਬਈ।
ਕਿੰਨੂ ਹੈ ਸਰ, ਕਿੰਨੂ।
ਕਿੰਨੂ ਨਹੀਂ ਸਾਂ
ਸੰਤਰਾ ਅਲੱਗ ਚੀਜ਼ ਆ ਗਈ, ਮਾਲਟਾ ਅਲੱਗ ਚੀਜ਼ ਹੈ। ਇਹਨਾਂ ਦਾ ਖਾਨਦਾਨ ਬਹੁਤ ਵੱਡਾ ਖਟਿਆਈ ਦਾ। ਬਾਈ ਜੀ ਕਰੋ ਚੈੱਕ, ਕਿਤੇ ਪਹਿਲਾਂ ਦੇਖਿਆ ਬਸ ਮੈਨੂੰ ਇਹ ਦੱਸੋ।
ਆਹ ਬੂਟਾ ਪਹਿਲਾਂ ਹੀ ਦੱਸ ਦਿੰਨਾ, ਵੀਡੀਓ 'ਚ ਵੇਚਣਾ ਨਹੀਂ ਗਾ
ਨਹੀਂ ਵੇਚਣਾ ਹੈ ਕੀ ਇਹਦਾ ਬਾਈ, ਆਰਡਰ ਦਊਗਾ ਬੰਦੇ ਨੂੰ, ਕਿਸੇ ਨੂੰ ਸਾਲ ਬਾਅਦ ਮਿਲਣਾ, ਕਿਸੇ ਨੂੰ ਛੇ ਮਹੀਨਿਆਂ ਬਾਅਦ ਬਾਈ, ਛੇਤੀ ਮਿਲਦਾ ਨਹੀਂ। ਇਹਦੇ ਵਿੱਚ ਨਕਲ ਬਹੁਤ ਆਉਂਦੀ ਹੈ।
ਪਹਿਲਾਂ ਤਾਂ। ਹੂੰ
ਇਹ 'ਚ ਇੱਕ ਮੌਨਸਟਰ ਆਉਂਦਾ ਬੇਲ ਦੀ ਟਾਈਪ ਜ਼ਿਆਦਾ, ਇਹਦਾ ਨਾਂ ਵੀ ਮੌਨਸਟਰ ਹੈ।
ਹਾਂ
ਬਾਹਰਲੇ ਜੇ ਨੈੱਟ ਦੇ ਉੱਤੇ ਮੌਨਸਟਰ ਭਰੋਗੇ ਤੇ ਹੋਊਗਾ। ਇਹ ਬਾਈ ਪੂਰਾ ਪੱਕ ਜਾਂਦਾ, ਇੱਕ ਸਾਲ ਇਹਨੂੰ ਬਾਈ ਇਹ ਸੱਲੀ ਬਣਨ ਨੂੰ ਲੱਗਦਾ ਔਰ ਇੱਕ ਸਾਲ 'ਚ ਪੱਕਦਾ ਹੈ।
ਹੂੰ ਹੂੰ
ਔਰ ਇਹਦੀ ਪਾਵਰ ਬਾਈ ਔਰ ਇਹਦੀ ਮਠਿਆਸ ਤੁਹਾਨੂੰ ਕੀ ਦੱਸਾਂ ਬਾਈ, ਮੇਰੇ ਲਈ ਵੀਡੀਓ ਹੀ ਬਣੀ ਹੋਈ ਆ ਪੱਕੇ ਦੀ, ਤੇ ਉਹ ਤੁਸੀਂ ਮੈਂ ਦਿਖਾ ਦਿਓ ਜਿਵੇਂ ਮਰਜ਼ੀ।
ਹੂੰ ਪੱਕਦਾ ਪੱਕਦਾ ਐਂ ਲੱਗਿਆ ਬਈ ਪੱਕਦਾ।
ਇਹਦੇ ਉੱਪਰੇ ਪੱਕਣਾ ਬਾਈ, ਔਰ ਜਦੋਂ ਪੱਕਣਾ ਨਾ ਉਦੋਂ ਧਿਆਨ ਰੱਖਣਾ ਪੈਂਦਾ, ਅਖਬਾਰ ਵਗੈਰਾ ਲਪੇਟ ਦਿਓ ਇਹਦੇ ਤੇ।
ਹੂੰ ਹੂੰ ਹੂੰ
ਜਦੋਂ ਪੱਕਣ ਤੇ ਆ ਇਹ ਦਾਣਾ ਖਿੜਨਾ ਥੋੜਾ ਥੋੜਾ ਜਿਹਾ ਉਦੋਂ ਬਾਈ, ਠੀਕ ਹੈ ਨਾ।
ਹਾਂ
ਦੋ ਸਾਲ ਦੇ ਵਿੱਚ ਮੰਨ ਕੇ ਚੱਲੋ ਇਹ ਸੱਲੀਆਂ ਤਿਆਰ ਹੋਣੀਆਂ ਨੇ ਪੰਜ, ਕਿਸੇ ਦੇ ਛੇ ਆ।
ਹਾਂ। ਪਰ ਜਿਹੜੇ ਬੰਦੇ ਨੂੰ ਇਸ ਫਲ ਦੇ ਗੁਣ ਪਤਾ ਬਸ ਉਹ ਉਸੇ ਨੂੰ ਹੀ ਪਤਾ ਹੈ।
ਹਾਂ ਬਸ।
ਹੈਂ
ਬਾਕੀ ਬਾਈ ਆ ਦੂਜੇ ਡੈਕੋ ਡੂਕੋਰੇਸ਼ਨ ਵਾਲੇ ਬੂਟੇ ਦਾ ਦੇਖੋ, ਆਮ ਗੱਲਾਂ ਨੇ ਹਰ ਜਗ੍ਹਾ ਚੱਲਦੇ ਨੇ।
ਯਾਰ, ਇਹ ਕੋ ਲੈਚੀਆਂ ਲੈਚੀਆਂ ਵਾਲਾ ਦਿਖਾਈ ਖਾਂ, ਲੈਚੀਆਂ ਵਾਲਾ।
ਲੀਚੀ ਲੈਚੀ ਜੀ ਆ ਜਾਓ, ਉਹ ਬਾਈ ਪੌਦਾ ਦਿਖਾ ਦਿੰਨਾ, ਮਖਰ ਆਪਣੇ ਉਰੇ ਲੱਗਦੀ ਨਹੀਂ ਹੈਗੀ।
ਹੂੰ ਹੂੰ ਅੱਛਾ, ਲੈਚੀਆਂ ਲੱਗਣੀਆਂ ਨਹੀਂ ਹੈ।
ਨਹੀਂ ਨਹੀਂ ਲੱਗਦੀ ਨਹੀਂ ਹੈਗੀ, ਆਪਾਂ ਝੂਠ ਬੋਲ ਕੇ ਨਹੀਂ ਕੋਈ ਕੰਮ ਕਰਦੇ ਬਾਈ। ਉਹਦਾ ਪੱਤਾ ਚਾਹ ਚ ਤੋੜ ਕੇ ਪਾ ਲਓ ਬਾਈ, ਓਨੀ ਨਾ ਖਸ ਮਹਿਕ ਦੇਵੇ ਜਾਂ ਉਹ ਨਾ ਹੋਵੇ, ਜਾਂ ਪੱਤਾ ਤੋੜ ਕੇ ਚੈੱਕ ਕਰ ਸਕਦੇ ਹੋ ਤੁਸੀਂ, ਤੇ ਬਾਕੀ ਰਿਜ਼ਲਟ ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਅੱਛਾ, ਲੈਚੀਆਂ ਨਹੀਂ। ਹਾਂ ਹੂੰ ਹੂੰ ਮੈਨੂੰ ਐਂ ਲੱਗਦਾ ਇਹਨੇ ਮੈਨੂੰ ਖਵਾ ਵਾਲਾ ਕੁਛ ਦੇਣਾ।
ਇਹ ਤਾਂ ਕੁਛ ਵੀ ਨਹੀਂ ਬਾਈ, ਆਹ ਟਾਈਮ 'ਚ ਫਰੂਟ ਘੱਟ ਐ, ਇਸ ਟਾਈਮ ਤਾਂ ਚਾਰ ਪੰਜ ਐ।
ਹੂੰ
ਤੁਸੀਂ ਕਦੇ ਗਾਹਾਂ ਆਇਓ ਆੜੂ ਊੜੂਆਂ ਦੇ ਟਾਈਮ 'ਚ, ਉਦੋਂ ਸੇਬ ਸੂਪ ਤੁਹਾਨੂੰ ਆਲੂ ਲੂ ਲਟਰ ਪਟਰ ਸਭ ਖਵਾਵਾਂਗੇ।
ਕਦੇ ਮੈਨੂੰ ਜੀਰੀ ਖਵਾ ਦਿੰਦਾ, ਕਦੇ ਮੈਨੂੰ ਲੈਚੀ ਖਵਾ ਦਿੰਦਾ, ਵਿੱਚੇ ਮੈਨੂੰ ਕਿੰਨੂ ਖਵਾਈ ਜਾਂਦਾ।
ਇਹ ਲੈਚੀ ਬਾਈ, ਇਹ ਇੱਕ ਚਾਹ 'ਚ ਆਪਾਂ ਸਿਰਫ ਇੰਨਾ ਕੁ ਪੱਤਾ ਦੋ ਤਿੰਨ ਉਹਦੇ ਵਿੱਚ ਪਾਉਣਾ।
ਅੱਛਾ, ਹੋਰ ਹੋਰ ਕੋਈ ਵੈਰਾਈਟੀ ਦਿਖਾ ਕੋਈ ਵੱਖਰੀ।
ਹਾਂਜੀ ਹਾਂ। ਹੋਰ ਬਾਈ ਇਹ ਹੈਗਾ ਸਟ੍ਰਾਬੇਰੀ ਅਮਰੂਦ, ਇਹਦਾ ਵੀ ਮੈਂ ਰਿਜ਼ਲਟ ਕਰ ਲਿਆ, ਮੇਰੇ ਲਈ ਵੀਡੀਓ ਪਈ ਆ ਅਮਰੂਦ ਦਾ।
ਹੂੰ
ਸਾਈਜ਼ ਆਊ ਛੋਟਾ ਔਰ ਖੱਟਾ ਮਿੱਠਾ ਜਿਹਾ ਅਮਰੂਦ ਹੈ, ਜਿਵੇਂ ਆਪਾਂ ਅਮਰੂਦ ਉੱਤੇ।
ਹੂੰ
ਔਰ ਇਹਦਾ ਪੱਤਾ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ, ਔਰ ਛੋਟੇ ਛੋਟੇ ਦੇ ਅਮਰੂਦ ਹੈ।
ਹੂੰ
ਔਰ ਇਹ ਵੀ ਮੈਂ ਉਰੇ ਪਾਸ ਕਰ ਚੁੱਕਿਆ, ਇਹਨੂੰ ਫਲ ਆਉਂਦਾ, ਤੁਸੀਂ ਕਿਤੋਂ ਵੀ ਲੈ ਕੇ ਲਾ ਸਕਦੇ ਹੋ, ਆਪਣੇ ਤੇ ਵਿਸ਼ਵਾਸ ਆ, ਆਪਣੇ ਕੋਲ ਆ ਸਕਦੇ ਆ।
ਕੋਈ ਕੋਈ ਮੈਡੀਸਨ ਵਾਲਾ ਬੂਟਾ, ਕੋਈ ਹੋਰ ਮੈਡੀਸਨ ਪਲਾਂਟ ਹੋਵੇ?
ਮੈਡੀਸਨ ਦੇ ਵਿੱਚ ਬਾਈ ਆਪਣੇ ਲਵੇ ਇਨਸੂਲਿਨ ਵਗੈਰਾ ਆ ਗਿਆ,
ਇਨਸੂਲਿਨ ਸ਼ੂਗਰ ਵਾਲਾ ਬੂਟਾ ਆ ਗਿਆ
ਸ਼ੂਗਰ ਵਾਲਾ, ਹਾਂਜੀ, ਚੌਹਾਨ ਜਨਾ ਮਰਿੰਗਾ ਆ ਗਿਆ, ਇਹ ਖੜਾ ਮਰਿੰਗਾ, ਇਹ ਤਾਂ ਸੱਤਰ ਅੱਸੀ ਫਾਇਦੇ ਨੇ, ਦੁਨੀਆ ਨੂੰ ਸਭ ਨੂੰ ਪਤਾ ਬਾਈ, ਮਸ਼ਹੂਰ ਹੈ। ਤੇ ਲੈਵਨ ਟੀ ਆ ਗਿਆ, ਤੇ ਬਾਕੀ ਹੋਰ ਮੈਡੀਸਨ ਦਾ ਕਾਫੀ ਪਲਾਂਟ ਆਉਂਦੇ ਰਹਿੰਦੇ ਆ ਮਸਾਲਿਆਂ ਵਾਲੇ, ਜਿਵੇਂ ਆਲ ਸਪਾਈਸ, ਦਾਲਚੀਨੀ ਤੇ ਆਪਣਾ ਡਰੈਗਨ ਫਰੂਟ ਬਾਈ ਲੱਗਿਆ ਹੋਇਆ।
ਤਾਂ ਵੀ ਇੱਕਦਮ। ਹਾਂ ਹੂੰ
ਇਹ ਦੇਸੀ ਤਰੀਕਾ ਬਾਈ, ਜਿਨ੍ਹਾਂ ਨੇ ਪਿੱਲਰ ਪੁੱਲਰ ਨਹੀਂ ਲਾਉਣੇ ਆਪਣੇ ਘਰੇ, ਇਹ ਕੋਠੇ ਉੱਤੇ ਬਾਈ ਬੜਾ ਕਾਮਯਾਬ ਆ।
ਹਾਂ ਆ ਹੂੰ
ਜਿਵੇਂ ਆਪਣੀ ਸੱਤ ਸੁੱਤ ਆ ਨਾ ਫਾਲਤੂ ਗਰੋ ਬੈਗ ਦੇ ਵਿੱਚ ਲਾ ਕੇ ਢਾਂਗਾ ਜਿਹਾ ਕੱਢ ਕੇ ਨਾ ਦੇਸੀ ਦੇ, ਔਰ ਇਹਨੇ ਜੜਾਂ ਦੇਖੋ ਨਾਲ ਪਾ ਲੈਣੀਆਂ ਨੇ, ਔਰ ਉੱਪਰ ਡੱਕਿਆਂ ਨਾਲ ਆਪਦਾ ਦੇਸੀ ਜੁਗਾੜ ਜਿਹਾ ਕਰਕੇ ਸੱਤ ਜੀ ਬਣਾ ਲਓ ਆਪਦੇ, ਉਹਦੇ ਉੱਤੇ ਲੱਗਣ ਲੱਗ ਜਾਂਦਾ।
ਹੂੰ
ਡੇਢ ਤੋਂ ਦੋ ਸਾਲ ਦਾ ਪੌਦਾ ਫਰੂਟ ਦੇਣ ਲੱਗ ਜਾਂਦਾ। ਔਰ ਜੇ ਆਪਾਂ ਊਂ ਇੱਕ ਫਰੂਟ ਖਰੀਦਦੇ ਆ ਬਾਈ, ਸੌ ਰੁਪਏ ਤੋਂ ਘੱਟ ਨਹੀਂ ਹੈਗਾ।
ਅੱਛਾ, ਇੱਕ ਕੋਠੇ ਤੇ ਲੱਗ ਜੂ,
ਹਾਂਜੀ ਹਾਂ ਬਾਈ, ਕੋਠੇ ਦੇ ਇੱਕ ਬੈਗ ਦੇ ਅੰਦਰ, ਗਰੋ ਬੈਗ ਦੇ ਅੰਦਰ ਤਿੰਨ ਤੋਂ ਚਾਰ ਪੌਦੇ। ਬਾਕੀ ਬਹੁਤ ਵੀਡੀਓ ਬਣਾਉਂਦੇ ਆ ਲੋਕ, ਦੇਖਦੇ ਵੀ ਆ ਲੋਕ, ਆਰਾਮ ਨਾਲ ਇਹਨੂੰ ਲਾ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਾਲੇ ਬਾਹਲਾ ਪਾਣੀ ਨਹੀਂ ਮੰਗਦਾ ਇਹ।
ਹਾਂ, ਬਾਕੀ ਰੇਟ ਵੀ ਕੋਈ ਇਹਦਾ ਜਾਇਜ਼ ਨਹੀਂ, ਸੱਠ ਸੱਤਰ ਰੁਪਏ ਦਾ ਪੌਦਾ ਹੁੰਦਾ ਬਾਈ, ਕੋਈ ਇੰਨਾ ਮਹਿੰਗਾ ਨਹੀਂ। ਬਾਕੀ ਦੂਜੇ ਵੀ ਜਿਹੜੇ ਪੌਦੇ ਆ ਉਹ ਕੁਆਲਿਟੀ ਮੁਤਾਬਕ ਆ, ਕੋਈ ਸੌ ਰੁਪਏ ਦਾ, ਕੋਈ ਅੱਸੀ ਦਾ, ਕੋਈ ਡੇਢ ਸੌ ਦਾ, ਕੁਆਲਿਟੀ ਹਾਈਟ ਦੇ ਮੁਤਾਬਕ ਬਾਈ ਉਹਦੀ ਰੇਟ ਕੀਮਤ ਹੈ।
ਠੀਕ ਆ।
ਹਾਂਜੀ ਹਾਂ, ਬਾਕੀ ਇਹ ਆਪਣੇ ਉਹ ਬਣੇ ਹੁੰਦੇ ਨੇ ਮਾਡਲ ਵਗੈਰਾ।
ਮੈਂ ਹਾਂ ਆ ਆ ਸੀਗਾ ਗਮਲੇ,
ਬਾਕੀ ਇਹ ਗਮਲਾ ਗੁਮਲਾ ਆ ਗਿਆ ਬਾਈ, ਇਹ ਤਾਂ ਦੇਖੋ ਡੈਕੋ ਡੈਕੋਰੇਸ਼ਨ ਵਾਲਾ ਮਾਲ ਆ ਇਹਦਾ।
ਇਹ ਡੈਕੋਰੇਸ਼ਨ ਵਾਲਾ ਉਹੋ ਜਿਹੇ ਗਮਲੇ ਵੀ ਹੈਗੇ ਜਿਹੜੇ ਟੁੱਟਦੇ ਨਹੀਂ ਡਿੱਗ ਡੁੱਕ ਕੇ।
ਚਲੋ ਚਲੋ ਇਹ ਬਾਈ ਆਪਣਾ ਆਪ ਦਾ ਸ਼ਹਿਦ ਹੈ, ਠੀਕ ਹੈ ਨਾ,
ਜਿਹੜਾ ਤੁਸੀਂ ਖਾਣਾ ਤੇ ਜਿਹੜਾ ਤੁਹਾਨੂੰ ਸਾਰੇ ਯਾਰ ਗੱਲ ਇਉਂ ਆ, ਸਾਰੇ ਤਰ੍ਹਾਂ ਦੇ ਜਾਂ ਤਾਂ ਬੂਟੇ ਲਾ ਲਓ ਤੇ ਜਾਂ ਚੁੱਪ ਕਰਕੇ ਆਹ ਸ਼ਹਿਦ ਲੈ ਜਾਓ, ਇਹਨੇ ਸਾਰਿਆਂ ਤਰ੍ਹਾਂ ਦਾ ਅਰਕ ਕੱਢਿਆ ਵਾ।
ਕੱਢ ਦੇਣਾ ਜੀ, ਸਹੀ ਗੱਲ ਹੈ।
ਹਨਾ ਪ੍ਰੀਤ, ਫਿਰ ਇਹੀ ਗੱਲ ਆ ਹਨਾ, ਸਾਰੀ ਨਰਸਰੀ ਚੋਂ ਯਾਰ ਵਿੱਚੇ ਹੀ ਲੈਚੀਆਂ ਚੋਂ ਵਿੱਚੇ ਹੀ ਸਾਰੇ ਕਾਹ ਚੋਂ ਕੱਢਿਆ ਵਾ ਹਨਾ।
ਹਾਂਜੀ ਹਾਂ ਬਾਈ, ਹਾਂਜੀ ਹਾਂ, ਹਾਂਜੀ ਹਾਂ।
ਆ ਪ੍ਰੀਤ ਤੁਹਾਨੂੰ ਹੋਰ ਦਿਖਾਉਣਾ ਉਹ ਆਈਟਮ,
ਇਹ ਬਾਈ ਇਨਸੂਲਿਨ ਆ ਗਿਆ ਆਪਣਾ, ਚੈੱਕ ਕਰੋ, ਪੱਤਾ ਖੱਟਾ ਮਿੱਠਾ।
ਆਹ ਐਂਸੂਲੀਨ ਆ,
ਹਾਂ, ਬਾਕੀ ਬਾਈ ਦੂਜੇ ਫਰੂਟਾਂ ਦੇ ਵੀਡੀਓ ਵੂਡੀਓ ਬਣੀ ਹੋਈ ਨੇ, ਕਿਉਂਕਿ ਟਾਈਮ ਨਹੀਂ ਹੁਣ ਪੱਤ ਝਾੜਦਾ, ਜਿਵੇਂ ਆੜੂ ਅਨਾਰ ਵਗੈਰਾ।
ਆ ਕੈਕਟਸ ਵੀ ਦਿਖਾ ਫਿਰ।
ਕੈਕਟਸ ਬਾਈ ਚੈੱਕ ਕਰੋ,
ਹੂੰ,
ਇਹ ਸੈਕੂਲੈਂਟ ਚ ਆ ਗਏ ਆਪਣੇ
ਕਿੰਨੇ ਤਰ੍ਹਾਂ ਦਾ ਕੈਕਟਸ ਆ ਤੇਰੇ ਕੋਲ?
ਬਾਈ। ਇਹ ਨਹੀਂ ਗਿਣਤੀ ਗੁਣਤੀ ਚੋਂ ਬਾਹਰ ਆ, ਦੇਖੋ ਚੱਲੀ ਜਾਂਦਾ ਤੇ ਆਈ ਜਾਂਦਾ ਜਾਈ ਜਾਂਦਾ, ਸਾਰੀ ਬਾਹਰਲੀ ਆਈਟਮ ਕੁਛ ਆਪਣਾ ਤਿਆਰ ਕਰਦੇ ਆ ਬਾਈ, ਠੀਕ ਹੈ ਨਾ ਜੀ।
ਹੂੰ, ਤੂੰ ਕਿੱਥੋਂ ਸਿੱਖ ਕੇ ਆਇਆ ਸੀ ਨਰਸਰੀ ਦਾ ਕੰਮ ਤੂੰ?
ਬਾਈ ਮੇਰੇ ਫਾਦਰ ਸਾਹਿਬ ਨੂੰ ਸਮਝ ਲਓ, ਮੈਂ ਤੁਹਾਨੂੰ ਦੱਸਿਆ ਨਾ ਜਿਵੇਂ ਪਹਿਲਾਂ ਬਾਗਾਂ ਦਾ ਸ਼ੌਂਕ ਸੀਗਾ ਤੇ ਮੈਂ ਅੱਠ ਦਸ ਕੁ ਪੜ੍ਹਿਆ ਬਾਈ, ਸ਼ੌਂਕ ਇੱਧਰ ਹੀ ਰਿਹਾ ਬਾਗਾਂ ਕਿੰਨੀ ਉਹ।
ਹਾਂ। ਹੂੰ ਹੂੰ
ਤੇ ਉਹਦੇ ਬਾਅਦ ਮੇਰੇ ਫਾਦਰ ਸਾਹਿਬ ਨੇ ਬਾਈ ਸਹਾਰਨਪੁਰ ਭੇਜਿਆ। ਮੇਰੇ ਉਸਤਾਦ ਦਾ ਨਾਂ ਹੈ ਬਾਜ਼ਿਦ ਅਲੀ, ਬਹੁਤ ਬੜੀ ਨਰਸਰੀ ਹੈ ਮੇਰੇ ਉਸਤਾਦ ਦੀ, ਹੁਣ ਵੀ ਮੈਂ ਜਾਂਦਾ ਰਹਿਣਾ, ਜੇ ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ ਉਸਤਾਦ ਤਾਂ ਉਸਤਾਦ ਆ, ਠੀਕ ਹੈ ਨਾ।
ਹੂੰ ਹੂੰ
ਤੇ ਫਾਦਰ ਸਾਹਿਬ ਦੀ ਮੇਰੇ ਡੈਥ ਹੋ ਗਈ ਦੋ ਹਜ਼ਾਰ ਨੌ 'ਚ।
ਹੂੰ
ਟੀ ਵੀ ਮਕੈਨਿਕ ਵੀ ਰਹੇ ਨੇ ਇੱਧਰ ਮਲੇਰਕੋਟਲੇ, ਟੋਟਲੀ ਜਾਣਦੇ ਆ ਗੁਲਾਬੂ।
ਹੂੰ
ਤੇ ਬਾਕੀ ਬਾਈ ਉਸ ਤੋਂ ਦੇ ਇੱਧਰ ਨਰਸਰੀ ਦੇ ਕੰਮ 'ਚ ਪੈ ਗਿਆ ਸਰ ਦੋ ਹਜ਼ਾਰ ਦੋ ਦੋ ਤਿੰਨ ਤਿੰਨ ਦੇ ਕਰੀਬ ਮੈਂ ਹੌਲੀ ਹੌਲੀ ਵਧਾਉਂਦਾ ਵਧਾਉਂਦਾ ਬਾਈ ਅੱਜ ਤੁਹਾਡੇ ਸਾਹਮਣੇ ਆ ਜੋ ਵੀ, ਹਾਂ ਜਿੰਨਾ ਕੁ ਵੀ ਹੈ।
ਬਾਗਾਂ ਤੋਂ ਨਰਸਰੀ ਵਾਲੇ ਪਾਸੇ ਆਇਆ ਬੰਦਾ ਤਜਰਬੇ ਨਾਲ।
ਹਾਂਜੀ ਹਾਂ, ਅੱਜ ਵੀ ਬਾਗਾਂ ਕਿੰਨੀ ਬਾਈ, ਹੁਣ ਵੀ ਬਾਗਾਂ ਕਿੰਨੀ, ਬਾਗਾਂ ਦਾ ਬੂਟ ਫਰੂਟ ਵਾਲੇ ਬੂਟਿਆਂ ਤੋਂ ਤਾਂ ਆਪਣਾ ਮੋਹ ਜਾਂਦਾ ਨਹੀਂ ਨਾ ਜਾਣਾ। ਇਹ ਤਾਂ ਬਾਈ ਪੰਜਾਹ ਸੱਠ ਸਾਲ ਦੀ ਜ਼ਿੰਦਗੀ ਆ, ਜੇ ਆਪਦੇ ਸ਼ੌਂਕ ਪੂਰੇ ਨਾ ਕੀਤੇ ਬਾਈ ਤੇ ਕੀ ਕੀਤਾ।
ਹੂੰ ਹੂੰ
ਕਾਰੋਬਾਰ ਤਾਂ ਦੇਖੋ ਇੱਕ ਹਰ ਬੰਦੇ ਨੇ ਕਰਨਾ ਆਪਦੇ ਪੇਟ ਦੀ ਖਾਤਰ, ਛੋਟਾ ਲਾ ਲਓ ਬੜਾ ਲਾ ਲਓ ਬਾਈ, ਜਿੰਨਾ ਵੀ ਆ ਜੋ ਵੀ ਆ।
ਹੂੰ ਹੂੰ
ਬਾਕੀ ਬਾਈ ਕਿਸੇ ਨੇ ਲੈਂਡਸਕੇਪਿੰਗ ਦਾ ਆਪਾਂ ਪਾਰਕ ਪੂਰਕ ਤੁਹਾਨੂੰ ਇੱਧਰ ਦੋ ਢਾਈ ਕਿਲੋਮੀਟਰ ਦਾ ਆਪਣਾ ਲੱਗਿਆ ਹੋਇਆ, ਉਹ ਵੀ ਦਿਖਾ ਦਿੰਦੇ ਹਾਂ।
ਚਲਿਏ, ਚਲੋ ਆ ਜਾ ਪਾਰਕ ਦੇਖ ਕੇ ਆਈਏ ਪ੍ਰੀਤ ਇਹਦਾ।
ਚਲੋ ਬਾਈ ਚਲੋ ਜੋ ਬਾਈ।
ਰਾਜੂ ਆ ਇਹਨਾਂ ਦੇ ਘਰੇ ਲੱਗਿਆ ਵਾ ਪਾਰਕ ਬਣਿਆ
ਹਾਂਜੀ ਹਾਂ ਬਾਈ ਚੈੱਕ ਕਰੋ।
ਹੈਂ।
ਬਾਕੀ ਦੇਖਦੇ ਆਪਾਂ ਬਾਈ ਸ਼ਾਇਦ ਘਰੇ ਹੋਣ ਅੱਜ, ਇਹਨਾਂ ਦੇ ਡੈਥ ਵੀ ਹੋ ਗਈ ਸੀਗੀ ਕਿੱਧਰ।
ਆਹ ਦੇਖ ਯਾਰ ਸਿਰਾ ਹੋ ਗਿਆ ਯਾਰ ਹਨਾ। ਆਹ ਦੇਖੋ ਗੇਂਦੇ ਪ੍ਰੀਤ, ਦੇਖੋ ਗੁੰਦੇ ਪਏ ਇੱਧਰ, ਚੱਕ ਹੀ ਨੇੜੇ ਕਰੀ ਪੁੱਤ।
ਆ ਵੀ ਤੇਰੇ ਲਾਏ ਵੇ ਆ
ਹਾਂਜੀ, ਸਾਰਾ ਟੋਟਲ ਕੰਮ ਜਿੰਨਾ ਆਪਣਾ
ਵੀ ਐਵੇਂ ਦੇ ਜੇ ਕਿਸੇ ਨੇ ਲੈਂਡਸਕੇਪਿੰਗ ਕਰਾਉਣੀ ਆ ਹਨਾ।
ਬਾਈ। ਹਾਂ, ਖੁੱਲਾ ਬਾਈ, ਵਕਤ ਚਾਹੀਦਾ, ਇਹ ਨਾ ਹੋਵੇ ਵੀ ਇੱਕਦਮ ਕਰ ਦੋ ਆ ਕੇ। ਉਹ ਚੀਜ਼ਾਂ ਬਾਈ ਮੈਂ ਨਹੀਂ ਕਰਦਾ, ਕਿਉਂਕਿ ਔਰ ਮੈਂ ਪੂਰਾ ਪੁਆਇੰਟ ਮੁਤਾਬਕ ਪੌਦਾ ਲਾਉਣਾ ਜਿਹੜਾ ਵੀ ਜਿੱਥੇ।
ਆ ਆ ਆ ਆ ਕੀ ਆ? ਹੈ ਚਾ
ਇਹ ਹੈਗਾ ਆਪਣਾ ਹੈਜ ਬਾਈ, ਲੱਕੀ ਬੈਂਬੂ ਆ ਗਿਆ, ਬੁੱਧਾ ਬੈਲੀ ਵੀ ਇਹਨੂੰ ਕਹਿ ਦਿੰਦੇ ਆ।
ਹੂੰ
ਹਾਂਜੀ ਹਾਂ, ਤੇ ਆਪਣੇ ਫੋਸਟਲ ਪਾਮ ਲੱਗੇ ਹੋਏ ਆ ਤੇ ਗੋਲਡਨ ਸਾਈਪਰਸ ਬਾਈ ਮੈਂ ਦਿੱਲੀ ਕਿੰਨੀ ਦੇਖਿਆ ਸੀ ਬਣਿਆ ਹੋਇਆ, ਤੇ ਮੈਂ ਬਾਈ ਦੋਰੇ ਬਣਾਇਆ ਕਿ ਇਹ ਬਿਸਮਾਰਕ ਹੈ, ਫੋਸਟਲ ਪਾਮ ਆ ਗਿਆ, ਇਹ ਆਪਣੀ ਸਟਾਰ ਲਾਈਟ ਦੀ ਹੱਜ, ਹਰ ਇੱਕ ਚੀਜ਼ ਨੂੰ ਮੈंने ਬਾਈ ਇੱਕ ਅਲੱਗ ਲੁੱਕ ਦਿੱਤੀ ਆ, ਠੀਕ ਹੈ ਨਾ।
ਅੱਛਾ ਇਹ ਹਾਂ ਹੂੰ ਹੂੰ ਅੱਛਾ।
ਇਹਦੇ ਬਾਈ ਨੇ ਮੈਨੂੰ ਕਹਿਤਾ ਸੀ, ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਜੋ ਕਰਨਾ ਤੈਨੇ ਕਰਨਾ।
ਹੂੰ ਹੂੰ
ਮੈਂ ਕਿਹਾ ਬਾਈ ਅਗਰ ਤੈਨੂੰ ਆਪਣਾ ਪਾਰਕ ਪਸੰਦ ਨਾ ਆਇਆ ਬਾਈ, ਕੋਈ ਪੈਸਾ ਨਹੀਂ ਦੇਣਾ ਬਾਈ, ਅੱਜ ਖੁਸ਼ ਹੈ ਜਾਣੀ। ਬਾਕੀ ਮੈਂ ਦੇਖ ਲੈਣਾ ਜੇ ਬਾਈ ਹੋਇਆ ਉਹਨਾਂ ਦੇ ਮੂੰਹੋਂ।
ਹਾਂ
ਬਾਕੀ ਇਹ ਚੈੱਕ ਕਰੋ, ਇਹ ਜ਼ਿਆਦਾ ਹਾਈਟ ਨਹੀਂ, ਟੋਟਲੀ ਪ੍ਰੋਪਰ।
ਆ ਆ ਆ ਇਹਨਾਂ ਨੂੰ ਡਿਜ਼ਾਈਨ ਵੀ ਬੂਟਿਆਂ ਨੂੰ ਤੁਸੀਂ ਕੀਤਾ?
ਹਾਂਜੀ ਬਾਈ, ਆਪਣੇ ਕੋਲ ਇਹ ਪੌਦਾ ਟੋਟਲੀ ਮਿਲਣਾ, ਕੋਈ ਦਿੱਕਤ ਨਹੀਂ।
ਇਹ ਇਹ ਫਰੇਮ ਕੀਤੇ ਹੁੰਦੇ ਆ?
ਹਾਂਜੀ, ਅੰਦਰਲੇ ਪਾਸੇ ਤੇ ਜਾਲੀ ਆ, ਟੋਟਲੀ ਇਹਦੀ ਕਟਿੰਗ ਵਗੈਰਾ ਹੁੰਦੀ ਹੈ, ਸਾਤਰੀ ਆ। ਬਸ ਤੁਸੀਂ ਕੰਮ ਦੱਸੋ ਬਾਈ, ਕੋਈ ਇਹਦੇ ਵਿੱਚੋਂ ਤੁਹਾਨੂੰ ਕੋਈ ਲੱਗਿਆ ਹੋਵੇ ਜਾਂ ਕੋਈ ਗਲਤ ਪੌਦਾ ਇੱਕ ਵੀ ਲੱਗਿਆ ਹੋਵੇ।
ਅੱਛਾ, ਤੂੰ ਜਿਹੋ ਜਿਹਾ ਬੰਦਾ
ਬਾਕੀ ਕੋਠੀ ਦੇਖੋ ਬਾਈ ਦੀ।
ਕੋਠੀ ਸੋਹਣੀ ਪਾਈ ਹੋਈ ਆ।
ਹਾਂਜੀ ਹਾਂ, ਕੋਠੀ ਮੁਤਾਬਕ ਕੰਮ ਇਹ ਬਾਈ ਆਪਣਾ ਐਰੀਕਾ ਪਾਮ, ਕਿਉਂਕਿ ਅਗਰ ਇਹਨੂੰ ਅੱਗੇ ਦਿੰਦਾ ਬਾਈ, ਇਹਨੇ ਪੂਰੀ ਕੋਠੀ ਲਗੋ ਦੇਣੀ ਸੀ।
ਹੂੰ
ਇੱਕ ਸਾਈਡ ਤੇ ਦਿੱਤਾ ਗਿਆ ਔਰ ਇਹਨੂੰ ਥੋੜੀ ਜਿਹੀ ਉਹ ਹੈ ਅੱਗੇ ਉਧਰਲੀ ਸਾਈਡ ਤੋਂ ਲੈਣ ਦੀ ਲੈਣ ਪੂਰੀ।
ਦੇਖੀ ਪ੍ਰੀਤ ਇਧਰਲੇ ਪਾਸੇ। ਨਹੀਂ, ਬਹੁਤ ਸੋਹਣਾ ਬਣਿਆ ਯਾਰ ਬਾਈ, ਬਹੁਤ।
ਹਾਂ, ਕੋਈ ਕਮੀ ਆ ਬਾਈ ਤੁਸੀਂ ਆਪ ਦੱਸੋ।
ਨਹੀਂ ਨਹੀਂ, ਬਹੁਤ ਸੋਹਣਾ। ਹਜੇ ਆ ਬੂਟੇ ਛੋਟੇ ਆ
ਹਾਂ, ਇਹ ਬਾਕੀ ਆਪਣੇ ਸਰਪੰਚ ਸਾਹਿਬ ਨੇ, ਇਹਨਾਂ ਨੂੰ ਪੁੱਛੋ ਜੇ ਮੈਂ ਹੁਣ ਆਪਦੇ ਮੂੰਹੋਂ ਕੀ ਤਾਰੀਫ ਕਰਾਂ।
ਜੀ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਬੱਲੇ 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 ਬੱਲੇ, ਮੈਂ YouTube ਤੇ ਅੱਜ ਦਰਸ਼ਨ ਹੋਏ
ਓ ਹੋ ਹੋ ਹੋ, ਹੋਰ ਸੁਣਾਓ ਸਰਪੰਚ ਸਾਹਿਬ, ਬੰਦਾ ਕੰਮ ਵਧੀਆ ਕਰਦਾ?
ਆ। ਦੇ ਲਓ, ਬਹੁਤ ਸੋਹਣਾ ਕੰਮ, ਦੇ ਲਓ ਪਾਣੀ ਲਾ ਕੇ ਆਇਆ।
ਨਹੀਂ ਠੀਕ ਹੈ ਫਿਰ ਸਰਪੰਚ ਫਿਰ ਕਾਹਦੇ ਹੋਏ ਆਪਾਂ ਹੈਂ?
ਆ ਜਾਓ, ਚਾਹ ਪੀਣੇ ਆ, ਜਾਣ ਦੇਣਾ ਬਸ।
ਹਾਂ ਪੀਵਾਂਗੇ ਪੀਵਾਂਗੇ ਪੀਵਾਂਗੇ, ਮੈਂ ਦਿਖਾ ਦਿਆਂ, ਹਾਂ ਪਾਰਕ ਦਿਖਾ ਦਿਆਂ।
ਚੰਗਾ ਲੱਗਿਆ,
ਮੈਂ ਕਹਿੰਦਾ ਆਨੰਦ ਆ ਗਿਆ ਬਾਈ, ਬਹੁਤ ਸੋਹਣਾ।
ਬਾਈ ਜੀ ਤੁਸੀਂ ਦੱਸੋ ਰੇ ਖੜ ਕੇ, ਉਰੇ ਆਓ।
ਤੁਹਾਨੂੰ ਕਿਵੇਂ ਲੱਗਦਾ ਬੰਦੇ ਦਾ ਕੰਮ? ਠੀਕ ਆ
ਬਹੁਤ ਸੋਹਣਾ। ਅੱਛਾ, ਦੂਜੇ ਗੱਲ, ਜਿੰਨੇ ਇਹ ਉਹ ਮਲੇਰਕੋਟਲੇ ਚ ਨੇ ਆਪਣੇ ਸਾਰੇ ਨਰਸਰੀਆਂ, ਆਪਾਂ ਕਿਸੇ ਦੀ ਉਹ ਮਾੜੀ ਨਹੀਂ ਕਰਦੇ ਚਲੋ,
ਜੀ?
ਨਹੀਂ ਨਹੀਂ, ਮਾੜੀ ਕਰਨੀ ਨਹੀਂ ਬਾਈ, ਸਾਰੇ ਕੰਮ ਵਧੀਆ ਕਰਦੇ ਆ।
ਉਹਨਾਂ ਦੀ ਮੈਂ ਕਿਸੇ ਦੀ ਨਹੀਂ ਮਾੜੀ ਕਰਦੇ, ਪਰ ਉਹਨਾਂ ਨਾਲ ਰੇਟ 'ਚ ਵੀ ਫਰਕ ਆ, ਲੇਬਰ 'ਚ ਵੀ ਫਰਕ ਹੈ, ਕੰਮ 'ਚ ਵੀ ਫਰਕ ਹੈ।
ਵਾਹ
ਇਹ ਨਹੀਂ ਕਿ ਇੱਕ ਬੂਟਾ ਜੋ ਉੱਥੇ
ਕੰਮ ਬਾਈ ਸਾਡਾ ਮਲੇਰਕੋਟਲੇ ਜਾਨੀ ਟੋਟਲੀ ਨਰਸਰੀ ਸਾਰੇ ਸਾਰੇ ਵਧੀਆ ਨੇ ਬੰਦੇ, ਹਾਂ ਕੋਈ ਉਹ ਨਹੀਂ ਹੈਗਾ।
ਸਾਰੇ ਵਧੀਆ ਨੇ, ਚਲੋ ਆਪਾਂ ਤਾਰੀਫ ਨਹੀਂ ਕਰਦੇ, ਪਰ ਇਹ ਮੁੰਡੇ ਦਾ ਰਾਜੂ ਆ, ਅਸੀਂ ਰਾਜੂ ਕਹਿੰਦੇ ਆ ਇਹਨੂੰ,
ਦੇਖੋ
ਜੀ।
ਨਾਂ ਤਾਂ ਇਹਦਾ ਮੁਹੰਮਦ ਆ।
ਰਾਜੂ ਨਰਸਰੀ ਆ ਆਪਣੀ, ਤੁਸੀਂ ਦੇਖੇ ਹੀ ਆ ਕੇ ਖੜੇ ਹੋ
ਹਾਂ, ਪਰ ਇਹਦਾ ਇਹ ਆ ਕਿ ਇਹਦੇ ਰੇਟ ਥੋੜ੍ਹੇ ਜਿਹੇ ਉਹ ਦੂਜਿਆਂ ਨੂੰ ਉਹਨਾਂ ਨਾਲੋਂ ਘੱਟ ਨੇ। ਚਲੋ ਪਿੰਡ ਪੇਂਡੂ ਏਰੀਆ ਕਰਕੇ ਲਾ ਲਓ, ਚਾਹੇ ਜਾਣ ਪਛਾਣ ਕਰਕੇ ਲਾ ਲਓ, ਇਹ ਰਹਿੰਦਾ ਵੀ ਪਿੰਡ 'ਚ।
ਇਹਦੀ ਇਹਦੀ ਇਹਦੇ ਰੇਟ 'ਚ ਵੀ ਫਰਕ ਆ, ਇਹਦੇ ਕੰਮ 'ਚ ਵੀ ਫਰਕ ਆ, ਇਹਦੀ ਕੁਆਲਿਟੀ 'ਚ ਵੀ ਫਰਕ ਆ, ਇਹਦੇ ਸੁਭਾਅ 'ਚ ਵੀ ਫਰਕ ਆ।
ਹਾਂਜੀ, ਸੁਭਾਅ 'ਚ ਵੀ ਫਰਕ ਹੈ।
ਬਾਈ। ਜੇ ਮੇਰੀ ਨਰਸਰੀ ਜਾ ਕੇ ਨਾ ਬੰਦਾ ਨਾਰਾਜ਼
ਇਹ ਮੁੰਡਾ ਆਪਣਾ ਪਿੰਡਾਂ ਵਾਲਾ।
ਹਾਂ
ਹੋ ਕੇ ਚਲਿਆ ਗਿਆ,
ਹਾਂਜੀ।
ਹਾਂ।
ਇਹ ਮੰਨ ਕੇ ਚੱਲੋ ਵੀ ਮੇਰਾ ਦਿਲ ਵੀ ਰੁੱਸ ਗਿਆ, ਮੇਰਾ ਰੱਬ ਵੀ ਰੁੱਸ ਗਿਆ ਬਾਈ।
ਪ੍ਰੀਤ ਐਡਰੈਸ ਮੱਲਾ ਸੁਣ ਲਾ, ਐਡਰੈਸ ਬੋਲੀ ਬਾਈ, ਐਡਰੈਸ।
ਰਾਜੂ ਨਰਸਰੀ ਬਾਈ, ਖੰਨਾ ਰੋਡ, ਪਿੰਡ ਭੈਣੀ ਕਮੋਆਨ ਤੇ ਨੇੜੇ ਦਰਵੇਸ਼ ਮਸਜਿਦ, ਮਲੇਰਕੋਟਲੇ ਤੇ ਲੱਗ ਗਿਆ ਬਾਈ, ਸਾਢੇ ਚਾਰ ਕਿਲੋਮੀਟਰ ਤੇ ਆਪਣੇ।
ਹਾਂ, ਜਦੋਂ ਤੁਸੀਂ ਮਲੇਰਕੋਟਲੇ ਤੋਂ ਖੰਨੇ ਵੱਲ ਨੂੰ ਨਿਕਲੋਗੇ ਤਾਂ ਸਾਢੇ ਚਾਰ ਕਿਲੋਮੀਟਰ ਤੁਹਾਨੂੰ ਬਾਹਰ ਨਿਕਲਣਾ ਪਊਗਾ। ਬਾਹਰ ਬਾਹਰ ਆ, ਤੁਹਾਨੂੰ ਗੱਡੀ ਖੜਾਉਣ ਦੀ ਕੋਈ ਦਿੱਕਤ ਨਹੀਂ, ਆਉਣ ਦੀ ਕੋਈ ਦਿੱਕਤ ਨਹੀਂ। ਤੇ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਬੂਟਾ ਇਹਦੇ ਕੋਲੋਂ ਸੱਠ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂ ਬਾਈ, ਫਰੂਟ ਵਾਲਾ ਸੱਠ ਸੱਤਰ ਤੋਂ ਲੈ ਕੇ ਬਾਕੀ ਕੁਆਲਿਟੀ ਬਸ ਸੌ ਡੇਢ ਸੌ ਕੋਈ ਵੱਡਾ ਹਾਈਟ ਦੇ ਮੁਤਾਬਕ ਅੱਸੀ ਨੱਬੇ ਐ ਰੇਂਜ ਹੈ। ਕੋਈ ਮੇਰਾ ਲੁੱਟਣ ਵਾਲਾ ਗਿਆ, ਕਿਉਂਕਿ ਮੇਰੇ ਲਵੇ ਇੱਧਰ ਪਿੰਡਾਂ ਵਾਲੇ ਗਾਹਕ ਨੇ ਬਾਈ, ਸਾਰੇ ਗਰੀਬ ਨੇ, ਠੀਕ ਹੈ ਨਾ, ਤੇ ਮੇਰੇ ਬਿਲਕੁਲ ਜਾਇਜ਼ ਰੇਟ ਨੇ।
ਹੂੰ
ਬਾਕੀ ਦੂਜਾ ਬਾਈ ਮੈਂ ਆਪਣਾ ਪੌਦਾ ਵੀਹ ਤੀਹ ਪਰ ਚਾਲੀ ਪਰਸੈਂਟ ਮੈਂ ਆਪਣਾ ਤਿਆਰ ਕਰਕੇ ਸੇਲ ਕਰਦਾ, ਇਸ ਕਰਕੇ ਮੇਰਾ ਜ਼ਿਆਦਾ ਮਾਰਜਨ ਨਹੀਂ, ਥੋੜੀ ਮਾਰਜਨ ਨਾਲੇ ਬਾਈ ਜ਼ਿਆਦਾ। ਬਾਕੀ ਲੋਕ ਮੇਰੇ ਤੋਂ ਪੌਦੇ ਲੈ ਕੇ ਜਾਂਦੇ ਨੇ, ਕਮੈਂਟਾਂ ਰਾਹੀਂ ਤੁਹਾਨੂੰ ਦੱਸਦੇ ਨੇ ਜੇ ਕਿਸੇ ਨੂੰ ਕੋਈ ਰੇਟ ਜ਼ਿਆਦਾ ਲੱਗਿਆ ਹੋਵੇ। ਅਠਾਰਾਂ ਤੋਂ ਵੀਹ ਸਾਲ ਹੋ ਗਏ ਬਾਈ ਮੈਨੂੰ ਇਹ ਕੰਮ ਕਰਦੇ ਨੂੰ, ਕਿਸੇ ਨੂੰ ਵੀ ਰੇਟ ਜ਼ਿਆਦਾ ਲੱਗਿਆ ਹੋਵੇ ਆਪਾਂ ਨੂੰ ਬਾਈ ਕਹਿ ਦੇਣਾ, ਆਪਣਾ ਸ਼ੁਰੂ ਤੋਂ ਹੀ ਉਹ ਰੇਟ ਚੱਲਦੇ ਆਉਂਦੇ ਨੇ।
ਹਾਂ
ਆਪਾਂ ਆਪਦੀ ਮਿਹਨਤ ਛੱਡਦੇ ਨਹੀਂ ਔਰ ਕਿਸੇ ਨੂੰ ਜ਼ਿਆਦਾ ਲੁੱਟਦੇ ਨਹੀਂ ਹੈਗੇ, ਉਹ ਆਪਣਾ ਕੰਮ ਨਹੀਂ ਮੇਰਾ, ਗੱਡੀ ਦੇਖ ਕੇ ਪੈਸੇ ਬਣਾਉਣ ਵਾਲਾ ਕੰਮ ਨਹੀਂ ਬਾਈ। ਜੋ ਰੇਟ ਆ ਮੇਰਾ ਸਭ ਲਈ ਹੈ, ਫਿਕਸ ਮੇਰੇ ਰੇਟ ਹੁੰਦੇ ਨੇ। ਕੋਈ ਆ ਕੇ ਉਰੇ ਐਂ ਕਰੀ ਜਾਂਦਾ ਘੱਟ ਕਰ ਲਓ, ਕਿਉਂਕਿ ਬਾਈ ਮੈਂ ਜਾਇਜ਼ ਰੇਟ ਪਹਿਲਾਂ ਰੱਖਦਾ।
ਹੂੰ
ਇਹ ਨਹੀਂ ਹੈਗਾ ਵੀ ਹੁਣ ਮੈਂ ਵੀ ਦੇਖੋ ਕਮਾਉਣ ਖਾਤਰ ਬੈਠਾ ਜਾਂ ਮੈਂ ਕਿਸੇ ਨੂੰ ਕੋਈ ਗਲਤ ਚੀਜ਼ ਦਿੰਦਾ ਤੇ ਉਹ ਆਪਾਂ ਨੂੰ ਕੋਈ ਵੀ ਆ ਕਮੈਂਟਾਂ ਰਾਹੀਂ ਬਾਈ ਕਹਿ ਦੇਵੇ।
ਹੂੰ
ਸਤਾਰਾਂ ਤੋਂ ਅਠਾਰਾਂ ਸਾਲ ਉੱਨੀ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਸੇ ਤੋਂ ਕੋਈ ਲਾਂਭੇ ਵਾਲੀ ਗੱਲ ਨਹੀਂ। ਸਭ ਦੇ ਬਾਕੀ ਪੌਦੇ ਨੇ ਬਾਈ, ਮਿਹਨਤ ਹੈ, ਮਿਹਨਤ ਕਰੋਗੇ ਬਾਈ ਲਾਓ ਪੌਦੇ।
ਹੂੰ
ਅਗਰ ਤੁਸੀਂ ਇਹਦੇ ਉੱਤੇ ਮਿਹਨਤ ਨਹੀਂ ਕਰ ਸਕਦੇ, ਸਰਪੰਚ ਦੇ ਤੁਸੀਂ ਪਾਰਕ ਦੇਖਿਓ, ਹੋਰ ਵੀ ਬਹੁਤ ਜਗ੍ਹਾ ਕੰਮ ਕਰਦੇ ਆਏ ਆ ਜਾਂ ਆਪਣਾ ਦੇਖਿਆ, ਜੋ ਮੇਰੇ ਆਪਣੇ ਉਰੇ ਆ ਉਹੀ ਮੈਂ ਆਪਦੇ ਕਸਟਮਰ ਨੂੰ, ਕਿਉਂਕਿ ਬਾਈ ਅਗਲਾ ਸੌ ਪੰਜਾਹ ਰੁਪਈਆ ਖਰਚਦਾ ਬਾਈ, ਉਹ ਬੜੀ ਗੱਲ ਨਹੀਂ, ਅਗਲਾ ਸਾਲ ਤੋਂ ਦੋ ਸਾਲ ਪੌਦਾ ਪਾਲਦਾ, ਕੋਈ ਤਿੰਨ ਸਾਲ ਪੌਦਾ ਪਾਲਦਾ ਬਾਈ, ਉਹ ਚੀਜ਼ ਬੜੀ ਆ।
ਹੂੰ ਹੂੰ ਹੂੰ
ਕਿਉਂਕਿ ਅਗਲਾ ਮਿਹਨਤ ਇੱਕ ਵਾਰ ਅਗਲਾ ਪੌਦੇ ਲਾਉਂਦਾ ਬਾਈ, ਅਗਲੇ ਦਾ ਮਨ ਟੁੱਟ ਜਾਂਦਾ ਜੇ ਅਗਲੇ ਦੇ ਉਹ ਹੁੰਦੇ ਆ।
ਹੂੰ ਹਾਂ
ਕੇਅਰ ਕਰੋ, ਪੌਦੇ ਸਾਰੇ ਚੱਲਣਗੇ, ਵਧੀਆ ਫਰੂਟ ਦੇਣਗੇ, ਤੁਹਾਡੀ ਮਿਹਨਤ ਆ ਬਾਈ, ਠੀਕ ਹੈ ਨਾ।
ਹੂੰ
ਸਰਪੰਚ ਨੇ ਦੱਸਿਆ ਨਾ, ਮੈਂ ਪੌਦੇ ਲਾ ਕੇ ਆਉਣ ਵਾਲਾ ਬਾਈ, ਮਿਹਨਤ ਸਰਪੰਚ ਨੇ ਵਧੀਆ ਕੇਅਰ ਕੀਤੀ। ਬਾਕੀ ਹੋਰ ਲੋਕ ਤੁਹਾਨੂੰ ਕਮੈਂਟਾਂ ਰਾਹੀਂ ਦੱਸ ਦੇਣਗੇ ਮੇਰਾ ਵਿਵਹਾਰ ਕੈਸਾ ਬਾਈ, ਮੈਂ ਕਿਸ ਤਰ੍ਹਾਂ ਦਾ ਬੰਦਾ, ਮੇਰੇ ਲਵੇ ਆਉਂਦੇ ਨੇ ਲੋਕ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੈ, ਕੋਈ ਆਪਣੇ 'ਚ ਕੋਈ ਇੱਕ ਪਰਸੈਂਟ ਬੰਦਾ ਬੁਰਾਈ ਕਰ ਦੇਵੇ, ਆਪਾਂ ਪਿੰਡ 'ਚ ਵੀ ਆਪਣਾ ਹਰ ਇੱਕ ਨਾਲ ਪਿਆਰ ਮੁਹੱਬਤ ਹੈ ਔਰ ਬਾਹਰੇ ਕਸਟਮਰਾਂ ਨਾਲ ਵੀ।
ਹੂੰ
ਦੂਜੀ ਗੱਲ ਬਾਈ, ਕਿਸੇ ਨੇ ਵੀ ਆਉਣਾ, ਕਿਉਂਕਿ ਕੁਛ ਪਲਾਂਟ ਘੱਟ ਹੈ ਹੁਣ, ਕਿਉਂਕਿ ਸਾਡਾ ਸ਼ਿਫਟਿੰਗ ਦਾ ਟਾਈਮ ਹੈ, ਠੀਕ ਹੈ ਨਾ, ਅਸੀਂ ਇੱਧਰ ਉੱਧਰ ਥੈਲੀਆਂ ਪੱਚੀ ਫਰਵਰੀ ਦੇ ਏੜ ਗੇੜ 'ਚ ਜਾਣੀ ਮੈਨੂੰ ਕਾਲ ਕਿਸੇ ਨੇ ਕਰਨੀ ਆ ਕਰ ਸਕਦਾ, ਕਈ ਵਾਰ ਨਹੀਂ ਚੱਕਦਾ, ਕਸਟਮਰ ਹੁੰਦੇ ਨੇ।
ਹੂੰ
ਰਾਤ ਨੂੰ ਅੱਠ ਤੋਂ ਦਸ ਵਜੇ ਤੱਕ ਜਦੋਂ ਮਰਜ਼ੀ ਕਾਲ ਕਰ ਲਓ, ਕਿਸੇ ਨੇ ਬਾਗ ਬਾਰੇ ਬੇਰੀਆਂ ਬਾਰੇ ਪੁੱਛਣਾ ਕਿਸੇ ਵੀ ਤਰ੍ਹਾਂ ਦੇ, ਜਾਂ ਕਿਸੇ ਨੇ ਕੋਈ ਹੋਰ ਦਵਾਈ ਬੂਟੀ, ਬਾਈ ਕੋਈ ਪੈਸਾ ਨਹੀਂ। ਤੁਸੀਂ ਪੌਦੇ ਕਿਸੇ ਵੀ ਨਰਸਰੀ ਚੋਂ ਲੈ ਕੇ, ਤੁਹਾਡੇ ਕੋਈ ਬੂਟੇ ਨੂੰ ਪ੍ਰੋਬਲਮ ਹੈ ਕਿਸੇ, ਜਿੰਨੇ ਜੋਗਾ ਮੈਨੂੰ ਪਤਾ ਹੈ, ਜੋ ਮੈਨੇ ਸਿੱਖਿਆ ਕਰਿਆ ਬਾਈ ਹਾਜ਼ਰਾਂ, ਚਾਹੇ ਅੱਧੀ ਰਾਤ ਕਾਲ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਨਾ ਬਾਈ।
ਬਹੁਤ ਧੰਨਵਾਦ, ਬਹੁਤ ਧੰਨਵਾਦ,
ਔਰ ਜਿਹਦਾ ਮਨ ਕਰਦਾ ਬਾਈ ਪੌਦੇ ਲੈ ਜਾਵੇ, ਜਿਹਦਾ ਆਪਣੇ ਪੌਦਿਆਂ ਤੇ ਵਿਸ਼ਵਾਸ ਹੈ ਬਾਈ, ਜਿਹਦਾ ਨਹੀਂ ਕਰਦਾ ਬਾਈ ਬੇਸ਼ੱਕ ਨਾ ਲੈ ਕੇ ਜਾਵੇ, ਆਪਦੀ ਖੁਸ਼ੀ ਨਾਲ ਆਵੇ, ਕੋਈ ਦਿੱਕਤ ਵਾਲੀ ਨਹੀਂ। ਰੇਟ ਬੜੇ ਜਾਇਜ਼ ਹੋਣਗੇ ਆਪਣੇ, ਕੋਈ ਇਹ ਨਹੀਂ ਵੀ ਵੀਡੀਓ ਪੈ ਗਈ ਵੀ ਲੁੱਟਣਾ ਸ਼ੁਰੂ ਕਰ ਦੋ ਨਾ, ਨਾਰਾਜ਼ਗੀ ਨਹੀਂ ਬਾਈ, ਗਾਹਕ ਨਾਰਾਜ਼ ਨਹੀਂ ਕਰਨਾ ਮੈਨੇ। ਹਾਂ ਬਾਈ, ਗਾਹਕ ਨਹੀਂ ਨਾਰਾਜ਼ ਕਰਨਾ ਬਾਈ।
ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਯਾਰ ਜੇ ਤੁਹਾਨੂੰ ਬੰਦਾ ਵਧੀਆ ਲੱਗਿਆ ਤਾਂ।